ਚੈਨਲ Punjab Aala Podcast ਦੇ ਉੱਪਰ ਮੈਂ ਕੁਲਵਿੰਦਰ ਔਲਖ ਤੁਹਾਡਾ ਸਵਾਗਤ ਕਰਦਾ। ਦੋਸਤੋ, ਇੱਕ ਹੋਰ ਅਹਿਮ ਜਾਣਕਾਰੀ ਦੇ ਨਾਲ ਫਿਰ ਤੋਂ ਹਾਜ਼ਰ ਹੋਇਆ। ਬਹੁਤ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ। ਦੋਸਤੋ, ਅਸੀਂ ਕਿਸਾਨ ਭਰਾਵਾਂ ਦੀ ਗੱਲ ਕਰਨੀ ਹੈ ਤੇ ਅੱਜ ਦਾ ਜਿਹੜਾ ਵਿਸ਼ਾ ਹੈ ਉਹ ਬੜਾ ਵਧੀਆ ਵਿਸ਼ਾ ਹੈ ਜਿਹਦੇ ਤੇ ਅਸੀਂ ਗੱਲ ਕਰਨੀ ਹੈ, ਕਿਉਂਕਿ ਜੇ ਅਸੀਂ ਗੱਲ ਕਰੀਏ ਕਣਕ ਦੀ, ਝੋਨੇ ਦੀ, ਤਾਂ ਹੁਣ ਅਸੀਂ ਕਣਕ ਹੈ ਜਿਹੜੀ ਉਹ ਵੱਢ ਲਈ ਹੈ ਤੇ ਸਾਰੇ ਜਾਣੇ ਸਾਡੇ ਕਿਸਾਨ ਭਰਾ ਜਿਹੜੇ ਉਹ ਕਣਕ ਦਾ ਪਰਾਲ ਸਾਂਭਣ ਤੇ ਲੱਗੇ ਹੋਏ ਆ, ਜਾਣੀ ਦੀ ਤੂੜੀ ਬਣਾਉਣ ਲੱਗੇ ਹੋਏ ਆ। ਜੇ ਅਸੀਂ ਮਾਲਵੇ ਦੀ ਸਭ ਤੋਂ ਵੱਡੀ ਫਸਲ ਦੀ ਗੱਲ ਕਰੀਏ ਤਾਂ ਉਹ ਕਣਕ ਹੈ ਤੇ ਦੂਜੇ ਨੰਬਰ ਤੇ ਝੋਨਾ ਹੈ। ਤੇ ਸਾਰੇ ਸਾਡੇ ਕਿਸਾਨ ਭਰਾ ਕਣਕ ਤੇ ਝੋਨੇ ਦੀ ਪੈਦਾਵਾਰ ਹੈ ਜਿਹੜੀ ਉਹ ਵੱਧ ਕਰਦੇ ਆ। ਤੁਸੀਂ ਦੇਖ ਰਹੇ ਹੋਵੋਗੇ ਕਿ ਅੱਜ Punjab Aala Podcast ਚੈਨਲ ਤੇ ਮੈਂ ਪਤਾ ਨਹੀਂ ਕਿੱਥੇ ਖੜਾ ਤੇ ਮੇਰੇ ਪਿੱਛੇ ਤੁਹਾਨੂੰ ਤੂੜੀ ਦਾ ਬਹੁਤ ਵੱਡਾ ਢੇਰ ਨਜ਼ਰੀ ਆਉਂਦਾ ਹੋਣਾ। ਦੋਸਤੋ, ਅੱਜ ਮੈਂ ਇੱਕ ਕਿਸਾਨ ਭਰਾ ਦੇ ਵਿਹੜੇ ਪਹੁੰਚਿਆ, ਜਾਂ ਇਹ ਕਹਿ ਲਈਏ ਵੀ ਕਿਸਾਨ ਭਰਾ ਦੇ ਉਸ ਕਾਰਖਾਨੇ ਦੇ ਵਿੱਚ ਪਹੁੰਚਿਆ ਜਿਹਨੂੰ ਸਭ ਤੋਂ ਵੱਡੀ ਅਸੀਂ ਸਮੱਸਿਆ ਦੱਸਦੇ ਹਾਂ। ਸਾਡੀਆਂ ਸਰਕਾਰਾਂ ਦੇ ਅੱਗੇ ਵੀ ਇਹ ਬਹੁਤ ਵੱਡੀ ਸਮੱਸਿਆ ਹੈ ਕਿ ਕਣਕ ਦਾ ਪਰਾਲ ਤੇ ਝੋਨੇ ਦਾ ਪਰਾਲ ਅਸੀਂ ਸਾਂਭੀਏ ਕਿਵੇਂ? ਕਿਉਂ? ਕਿਉਂਕਿ ਵਾਤਾਵਰਨ ਪ੍ਰੇਮੀ ਬਹੁਤ ਸਾਰੇ ਕਿਸਾਨ ਭਰਾ ਜਿਹੜੇ ਅੱਗ ਨਹੀਂ ਲਾਉਂਦੇ, ਵਿੱਚੇ ਵਾਹ ਲੈਂਦੇ ਆ, ਆਉਣ ਵਾਲੀ ਫਸਲ ਝੋਨੇ ਦੀ ਸਿੱਧੀ ਬਿਜਾਈ ਕਰਦੇ ਆ। ਪਰ ਉੱਥੇ ਬਹੁਤ ਸਾਰੇ ਕਿਸਾਨ ਭਰਾ ਜਿਹੜੇ ਇਸ ਪਰਾਲ ਦੀ ਤੂੜੀ ਬਣਾ ਕੇ ਜਾਂ ਗੱਠਾ ਬਣਾ ਕੇ ਵੀ ਵੇਚਦੇ ਆ। ਤਾਂ ਅੱਜ ਅਸੀਂ ਉਸ ਕਿਸਾਨ ਭਰਾ ਦੇ ਨਾਲ ਗੱਲ ਕਰਨ ਲੱਗੇ ਆ ਜਿਹਦਾ ਕਾਰਖਾਨਾ ਹੈ tudi diyan gathan ਬਣਾਉਣ ਦਾ। ਉਹ ਕਣਕ ਦੀ ਤੂੜੀ ਜਿਹੜੀ ਉਹਦੀਆਂ ਵੀ ਗੱਠਾਂ ਬਣਾਉਂਦੇ ਆ। ਜਦੋਂ ਝੋਨੇ ਦਾ ਪਰਾਲ, ਬਹੁਤ ਸਾਰਾ ਪਰਾਲ ਹੁੰਦਾ, ਬੜੀ ਵੱਡੀ ਸਮੱਸਿਆ ਹੁੰਦੀ ਹੈ ਸਾਡੇ ਕਿਸਾਨ ਭਰਾਵਾਂ ਵਾਸਤੇ ਇਸ ਪਰਾਲ ਦੇ ਨਾਲ ਨਜਿੱਠਣ ਦੇ ਲਈ, ਉਸ ਪਰਾਲ ਨੂੰ ਵੀ ਉਹ ਗੱਠਾਂ ਬਣਾ ਕੇ ਬਾਕੀ ਸਟੇਟਾਂ ਦੇ ਵਿੱਚ ਵੇਚਦੇ ਆ। ਇਹ ਸਾਰਾ ਕੰਮ ਕਿਵੇਂ ਚੱਲਦਾ, ਕਿਵੇਂ ਉਹ ਗੱਠਾਂ ਬਣਾਉਂਦੇ ਆ, ਕਿਵੇਂ ਇਹ ਕੰਮ ਦੇ ਨਾਲ ਜੁੜਿਆ ਜਾ ਸਕਦਾ, ਕਿੰਨੀ ਕੁ ਕਮਾਈ ਆ ਉਹਨਾਂ ਨੂੰ, ਇਹ ਸਾਰੀਆਂ ਗੱਲਾਂ ਜਾਣਕਾਰੀ ਅਸੀਂ ਹਾਸਲ ਕਰਾਂਗੇ ਕਿਸਾਨ ਅਮਨਦੀਪ ਬਰਾੜ ਹੋਰਾਂ ਦੇ ਪਾਸੋਂ। ਅਮਨਦੀਪ ਬਰਾੜ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਭੰਗਝੜੀ ਪਿੰਡ ਤੋਂ ਹੈ ਤੇ ਅੱਜ ਮੈਂ ਭੰਗਝੜੀ ਪਿੰਡ ਦੇ ਵਿੱਚ ਉਹਨਾਂ ਦੇ ਲੱਗੇ ਕਾਰਖਾਨੇ ਦੇ ਵਿੱਚ ਹੈ। ਅਸੀਂ ਇਹਨੂੰ ਤੂੜੀ ਤੋਂ ਗੱਠਾ ਬਣਾਉਣ ਵਾਲਾ ਕਾਰਖਾਨਾ ਹੀ ਕਹਿ ਸਕਦੇ ਹਾਂ। ਕਿਉਂ? ਕਿਉਂਕਿ ਬੜੇ ਵੱਡੇ ਤਾਮਜਾਮ ਦੇ ਵਿੱਚ ਇਹ ਕੰਮ ਹੈ ਜਿਹੜਾ ਉਹ ਇੱਥੇ ਤੂੜੀ ਤੋਂ ਗੱਠਾਂ ਬਣਾਉਣ ਦਾ ਚੱਲਦਾ ਹੈ। ਇਹ ਵੀਡੀਓ ਮੇਰੇ ਕਿਸਾਨ ਭਰਾਵਾਂ ਦੇ ਲਈ ਬੜੀ ਲਾਹੇਵੰਦ ਸਾਬਤ ਹੋਣੀ ਹੈ, ਜਿਹੜੇ ਕਿਸਾਨ ਭਰਾ ਸਮਝਦੇ ਆ ਵੀ ਤੂੜੀ ਦੀ ਸਮੱਸਿਆ ਦਾ ਹੱਲ ਕੀ ਕਰੀਏ, ਅਸੀਂ ਕਿੱਥੇ ਮਹਿੰਗੇ ਭਾਅ ਤੂੜੀ ਵੇਚੀਏ ਜਾਂ ਤੂੜੀ ਤੋਂ ਗੱਠਾਂ ਬਣਾਉਣ ਦਾ ਕੰਮ ਕਿਵੇਂ ਤੋਰਿਆ ਜਾ ਸਕਦਾ ਹੈ। ਇਹ ਵੀ ਗੱਲ ਇਸ ਵੀਡੀਓ ਤੋਂ ਵੱਡੀ ਜਾਣਕਾਰੀ ਦੇ ਰੂਪ ਵਿੱਚ ਸਾਹਮਣੇ ਆਊਗੀ। ਆਜੋ, ਸਭ ਤੋਂ ਪਹਿਲਾਂ ਤੁਹਾਨੂੰ ਦਿਖਾਉਣੇ ਆ ਉਹ ਕਾਰਖਾਨਾ, ਤੂੜੀ ਬਣਾਉਣ ਦਾ ਕੰਮ ਜਿੱਥੇ ਇਸ ਵੇਲੇ ਅਮਨਦੀਪ ਸਿੰਘ ਬਰਾੜ ਕਰ ਰਹੇ ਹੈ। ਆਓ ਚੱਲਦੇ ਹਾਂ। ਸਾਹਮਣੇ ਟਰੈਕਟਰ ਤੇ ਬਾਈ ਅਮਨਦੀਪ ਸਿੰਘ ਬਰਾੜ ਹੈ, ਜੋ ਤੂੜੀ ਦੀਆਂ ਗੱਠਾਂ ਉਹਨੂੰ ਚੱਕ ਕੇ ਤੇ ਇੱਕ ਵੱਡਾ ਘੋੜਾ ਜਿਹੜਾ ਉਹ ਲੋਡ ਕਰ ਰਹੇ ਹੈ। ਇਹ tudi diyan gathan ਇਹਨਾਂ ਨੇ ਪਹਿਲਾਂ ਹੀ ਬਣਾ ਰੱਖੀਆਂ। ਸਾਰਾ ਪ੍ਰੋਸੀਜਰ ਪਤਾ ਕਰਾਂਗੇ ਵੀ ਇਹ ਬਣਾਉਂਦੇ ਕਿਵੇਂ ਆ ਗੱਠਾਂ। ਤੁਸੀਂ ਦੇਖ ਸਕਦੇ ਹੋ ਕਿ ਕਿੰਨੀਆਂ ਭਾਰੀਆਂ ਭਾਰੀਆਂ ਗੱਠਾਂ ਜਿਹੜੀਆਂ ਤੇ ਇਸ ਟਰਾਲੇ ਨੂੰ ਲੋਡ ਕੀਤਾ ਜਾ ਰਿਹਾ ਹੈ, ਤੇ ਇਹ tudi diyan gathan ਬਣਾ ਕੇ ਬਾਕੀ ਸਟੇਟਾਂ ਦੇ ਵਿੱਚ ਬਾਈ ਅਮਨਦੀਪ ਸਿੰਘ ਬਰਾੜ ਭੇਜਦੇ ਆ ਤੇ ਚੰਗਾ ਮੁਨਾਫਾ ਜਿਹੜਾ ਉਹ ਕਮਾਉਂਦੇ ਆ। ਇੱਕ ਦਿਨ ਦੀ ਕਮਾਈ ਹਜ਼ਾਰਾਂ ਦੇ ਵਿੱਚ ਆ। ਦੱਸਾਂਗੇ ਵੀ ਇਹ ਕਮਾਈ ਤੁਸੀਂ ਵੀ ਕਰ ਸਕਦੇ ਹੋ ਜੇਕਰ ਇਹ ਤਾਮਜਾਮ ਜਿਹੜਾ ਅਮਨਦੀਪ ਸਿੰਘ ਹੋਰਾਂ ਨੇ ਲਾਇਆ ਕਾਰਖਾਨੇ ਦੇ ਰੂਪ ਦੇ ਵਿੱਚ, ਇਹ ਕੰਮ ਜੇ ਕੋਈ ਕਿਸਾਨ ਭਰਾ ਹੋਰ ਵੀ ਕਰੇ ਤਾਂ ਮੈਨੂੰ ਲੱਗਦਾ ਬੜਾ ਲਾਹੇਵੰਦ ਸਾਬਿਤ ਹੋਊਗਾ। ਆਜੋ ਅਸੀਂ ਬਾਈ ਦਾ ਕੰਮ ਤਾਂ ਜ਼ਰੂਰ ਰੋਕਾਂਗੇ, ਪਰ ਕਿਸਾਨ ਭਰਾਵੋ ਜਾਣਕਾਰੀ ਪ੍ਰਾਪਤ ਕਰਾਂਗੇ ਵੀ ਬਾਈ ਅਮਨਦੀਪ ਸਿੰਘ ਹੋਰੀ ਇਸ ਕੰਮ ਦੇ ਨਾਲ ਕਿਵੇਂ ਜੁੜੇ ਤੇ ਕਿਵੇਂ ਉਹ ਇਸ ਕਿੱਤੇ ਦੇ ਵਿੱਚ ਵਧੀਆ ਕਮਾਈ ਹਾਸਲ ਕਰ ਰਹੇ ਆ। ਆਓ ਚੱਲਦੇ ਹਾਂ ਬਾਈ ਅਮਨਦੀਪ ਬਰਾੜ ਹੋਰਾਂ ਪਾਸ। ਸਤਿ ਸ਼੍ਰੀ ਅਕਾਲ ਬਾਈ ਜੀ, ਚੈਨਲ Punjab Aala Podcast ਦੇ ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਇਸ ਗੱਲ ਦੀ ਮਾਫੀ ਚਾਹੁੰਦੇ ਆ ਵੀ ਅਸੀਂ ਤੁਹਾਡਾ ਕੰਮ ਰੋਕ ਰਹੇ ਹਾਂ ਤੇ ਕੰਮ ਰੋਕ ਕੇ ਤੁਹਾਡੇ ਇਸ ਸਾਰੇ ਕੰਮ ਬਾਰੇ ਅਸੀਂ ਜਾਣਕਾਰੀ ਲੈਣੀ ਹੈ, ਤੇ ਜੇ ਤੁਸੀਂ ਖੇਚਲ ਕਰੋ ਥੋੜ੍ਹਾ ਜਿਹਾ ਟਰੈਕਟਰ ਤੋਂ ਉਤਰ ਕੇ ਥੱਲੇ ਆ ਜਾਓ ਤਾਂ ਆਪਾਂ ਨਾਲੇ ਤਾਂ ਇਹ ਸਾਰਾ ਤੁਹਾਡਾ ਜਿਹੜਾ ਕਾਰਖਾਨਾ ਹੈ ਗੱਠਾਂ ਬਣਾਉਣ ਦਾ ਅਸੀਂ ਉਹ ਵੇਖਾਂਗੇ, ਤੇ ਨਾਲੇ ਬਾਈ ਬਰਾੜ ਹੋਰਾਂ ਪਾਸੋਂ ਅਸੀਂ ਜਾਣਕਾਰੀ ਲਵਾਂਗੇ ਵੀ ਬਾਈ ਜੀ ਇਸ ਕੰਮ ਦੇ ਨਾਲ ਕਿਵੇਂ ਜੁੜੇ ਤੇ ਕਿਵੇਂ ਇਸ ਕੰਮ ਦੇ ਵਿੱਚ ਉਹ ਅੱਜ ਵਧੀਆ ਕਮਾਈ ਹਾਸਲ ਕਰ ਰਹੇ ਹੈ। ਬਾਈ ਜੀ, ਇੱਕ ਵਾਰ ਫਿਰ ਤੋਂ ਚੈਨਲ Punjab Aala Podcast ਦੇ ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਤੁਹਾਡੇ ਚੈਨਲ ਦਾ ਵੀ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੀ ਫੈਕਟਰੀ 'ਚ ਆਏ, ਸਾਡਾ ਕੰਮ ਦਿਖਾ ਰਹੇ ਹੋ। ਸਾਰੇ ਦਰਸ਼ਕ ਵੀਰਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜੀ।
ਜੀ। ਤਾਂ ਅਮਨਦੀਪ ਜੀ, ਜੇ ਅਸੀਂ ਗੱਲ ਕਰੀਏ ਨਾ ਤੂੜੀ ਦੀ, ਤਾਂ ਸਾਡੇ ਕਿਸਾਨ ਭਰਾਵਾਂ ਅੱਗੇ ਤੂੜੀ ਦੀ ਸਮੱਸਿਆ, ਸਾਡੀਆਂ ਸਰਕਾਰਾਂ ਅੱਗੇ ਤੂੜੀ ਦੀ ਸਮੱਸਿਆ ਬਹੁਤ ਵੱਡੀ ਹੈ। ਤੂੜੀ ਦੇ ਜਿਹੜਾ ਸਾਡੀ ਕਣਕ ਦਾ ਪਰਾਲ ਹੈ ਜਾਂ ਫਿਰ ਝੋਨੇ ਦਾ ਪਰਾਲ ਹੈ, ਉਹਨੂੰ ਸਾਂਭਣ ਦਾ ਸਭ ਤੋਂ ਵੱਡਾ ਜਿਹੜਾ ਸਾਡੇ ਕਿਸਾਨ ਭਰਾ ਅੱਗੇ ਸਮੱਸਿਆ ਹੁੰਦੀ ਹੈ। ਨੂੰ ਪਹਿਲੀ ਗੱਲ ਤਾਂ ਸਰਕਾਰੀ ਕਾਨੂੰਨਾਂ ਮੁਤਾਬਕ ਹੀ ਮਨਾਹੀ ਹੈ ਕਿ ਅਸੀਂ ਅੱਗ ਨਹੀਂ ਲਾ ਸਕਦੇ। ਜੇ ਅਸੀਂ ਅੱਗ ਲਾਉਣੇ ਹੈ ਤਾਂ ਉਲਟਾ ਅਸੀਂ ਸਾਡੀ ਧਰਤੀ ਵਿਚਲੇ ਸੂਖਮ ਜੀਵਾਂ ਨੂੰ ਮਾਰ ਕੇ ਉਲਟਾ ਨੁਕਸਾਨ ਕਰਦੇ ਹਾਂ, ਉਲਟਾ ਅਸੀਂ ਧਰਤੀ ਵਿਚਲੇ ਤੱਤਾਂ ਦਾ ਨਾਸ਼ ਕਰਦੇ ਹਾਂ। ਪਰ ਬਾਈ ਜੀ ਬੜਾ ਸ਼ਲਾਘਾਯੋਗ ਕੰਮ ਕਰਦੇ ਆ ਵੀ ਇੱਥੋਂ ਦੇ ਨੇੜੇ ਤੇੜੇ ਦੇ ਸਾਰੇ ਕਿਸਾਨ ਭਰਾ ਇਹਨਾਂ ਕੋਲੇ ਤੂੜੀ ਵੇਚਦੇ ਆ ਤੇ ਇਹ tudi diyan gathan ਬਣਾ ਕੇ ਵੱਖ-ਵੱਖ ਸਟੇਟਾਂ ਦੇ ਵਿੱਚ ਭੇਜਦੇ ਆ। ਤਾਂ ਬਾਈ ਜੀ, ਇਹ ਤੂੜੀ ਦਾ ਜਿਹੜਾ ਤੁਸੀਂ ਕਾਰਖਾਨਾ ਲਾਇਆ, ਗੱਠਾਂ ਬਣਾਉਣ ਦਾ ਕਾਰਖਾਨਾ ਜਿਹੜਾ ਲਾਇਆ, ਇਹ ਕਦੋਂ ਤੋਂ ਲਾਇਆ ਸੀ, ਕਿਵੇਂ ਸ਼ੁਰੂ ਕੀਤਾ ਇਹ ਕੰਮ?
ਵੀਰ ਜੀ, ਅਸੀਂ ਪਹਿਲਾਂ ਤੋਂ ਹੀ ਤੂੜੀ ਦਾ ਕੰਮ ਕਰਦੇ ਸੀ ਅਤੇ ਇਹ ਕਾਰਖਾਨਾ ਮੈਂ ਪੰਜ ਸਾਲਾਂ ਤੋਂ ਚਲਾ ਰਿਹਾ ਜੀ।
ਜੀ, ਪੰਜ ਸਾਲਾਂ ਤੋਂ ਤੁਸੀਂ ਤੂੜੀ ਦਾ ਕੰਮ ਹੈ ਜਿਹੜਾ ਗੱਠਾ ਬਣਾਉਣ ਦਾ ਕਰ ਰਹੇ ਹੋ। ਤਾਂ ਬਾਈ ਜੀ, ਕੋਈ ਕਿਸਾਨ ਭਰਾ ਤੁਹਾਡੇ ਕੋਲੇ ਤੂੜੀ ਵੇਚਦਾ, ਤਾਂ ਬਹੁਤ ਸਾਰੇ ਕਿਸਾਨ ਭਰਾਵਾਂ ਦੀ ਤੂੜੀ ਹੈ ਜਿਹੜੀ ਉਹ ਘਰੋਂ ਹੀ, ਮਤਲਬ ਖੇਤੋਂ ਹੀ ਵਿਕ ਜਾਂਦੀ ਹੈ, ਖੇਤੋਂ ਹੀ ਤੂੜੀ ਲੈ ਜਾਂਦੇ ਆ, ਤਾਂ ਕੀ ਰੇਟ ਤੁਸੀਂ ਤੂੜੀ ਹੈ ਜਿਹੜੀ ਕਿਸਾਨ ਭਰਾਵਾਂ ਤੋਂ ਖਰੀਦਦੇ ਹੋ?
ਹਾਂਜੀ, ਹਾਂਜੀ।
ਜੇ ਤੁਹਾਡੇ ਕੋਲੇ ਕਿਸਾਨ ਭਰਾ ਕੋਈ ਤੂੜੀ ਵੇਚਦਾ ਤਾਂ ਉਹਨੂੰ ਆਮ ਤੂੜੀ ਵੇਚਣ ਦੇ ਨਾਲੋਂ ਕਿੰਨਾ ਕੁ ਫਾਇਦਾ ਮਿਲ ਜਾਂਦਾ ਜੀ?
ਜੋ ਕਿਸਾਨ ਭਰਾ ਜੀ ਸਾਡੇ ਕੋਲੇ ਤੂੜੀ ਵੇਚਦਾ, ਆਮ ਮਾਰਕੀਟ ਨਾਲੋਂ ਉਹਨੂੰ ਜਿੱਦਾਂ ਉਹਦੇ ਖੇਤ 'ਚੋਂ ਤੂੜੀ ਚੱਕੀ ਜਾਂਦੀ ਹੈ, ਉਹਦੇ ਨਾਲੋਂ ਪੰਜਾਹ ਤੋਂ ਸੱਠ ਰੁਪਏ ਕੁਇੰਟਲ ਅਸੀਂ ਰੇਟ ਜ਼ਿਆਦਾ ਦੇ ਦਿੰਦੇ ਹਾਂ ਜੀ। ਇਸ ਦਾ ਕਿਸਾਨ ਦਾ ਫ ਫਾਇਦਾ ਹੋ ਜਾਂਦਾ ਜੀ।
ਜੀ, ਮਤਲਬ ਆਮ ਕਿਸਾਨ ਭਰਾਵੋ ਜੇ ਤੂੜੀ ਵੇਚਦੇ ਹੋ ਤੁਸੀਂ ਤਾਂ ਉਹ ਦੋ ਸੌ ਪੰਜਾਹ ਸੱਠ ਰੁਪਏ ਕੁਆਂਟਲ ਵਿਕਦੀ ਹੈ, ਪਰ ਬਾਈ ਜੀ ਇਹ ਜਿਹੜੀ ਉਹ ਤਿੰਨ ਸੌ ਰੁਪਏ ਤੱਕ ਕੁਆਂਟਲ ਤੂੜੀ ਇੱਥੇ ਖਰੀਦਦੇ ਆ। ਮਤਲਬ ਕੁਆਂਟਲ ਮਗਰ ਸਾਡਾ ਪੰਜਾਹ ਸੱਠ ਰੁਪਏ ਦਾ ਸਿੱਧਾ ਜਿਹੜਾ ਕਿਸਾਨ ਭਰਾ ਦਾ ਫਾਇਦਾ ਹੈ, ਜੇਕਰ ਉਹ ਬਾਈ ਅਮਨਦੀਪ ਬਰਾੜ ਹੋਰਾਂ ਦੀ ਫੈਕਟਰੀ ਦੇ ਵਿੱਚ ਤੂੜੀ ਸੁੱਟਦਾ। ਤਾਂ ਬਾਈ ਜੀ, ਆਹ ਜਿਹੜਾ ਗੱਠਾਂ ਬਣਾਉਣ ਦਾ ਕੰਮ ਹੈ, ਠੀਕ, ਜੇ ਹੁਣ ਤੁਸੀਂ ਗੱਠਾ ਬਣਾ ਕੇ ਕੰਮ ਸ਼ੁਰੂ ਕੀਤਾ ਤਾਂ ਇਹ ਕਿੰਨੇ ਕੁ ਚਿਰ ਦਾ ਕੰਮ ਹੈ, ਕਿੰਨੀ ਕੁ tudi diyan gathan ਜਿਹੜੀਆਂ ਉਹ ਬਣਦੀਆਂ?
ਇਹ ਵੀਰ ਜੀ ਅਸੀਂ ਸਾਲ ਭਰ ਹੀ ਕੰਮ ਕਰਦੇ ਹਾਂ। ਇਹ ਛੇ ਮਹੀਨੇ ਤਾਂ ਤੂੜੀ 'ਤੇ ਚੱਲਦਾ ਜੀ, ਛੇ ਮਹੀਨੇ ਪਰਾਲੀ 'ਤੇ ਚੱਲਦਾ ਜੀ। ਅਸੀਂ ਐਗਰੀਕਲਚਰ ਦੀ ਜੋ ਵੀ ਵੇਸਟਿੰਗ ਹੈ, ਉਹਨੂੰ ਪੈਕ ਕਰਕੇ ਅਦਰ ਸਟੇਟਾਂ 'ਚ ਸੇਲ ਕਰਦੇ ਹਾਂ ਜੀ।
ਜੀ, ਤਾਂ ਬਾਈ ਜੀ, ਜੇ ਆਪਾਂ ਕਣਕ ਦੀ ਤੂੜੀ ਦੀ ਗੱਲ ਕਰੀਏ ਤੇ ਝੋਨੇ ਦੇ ਪਰਾਲ ਤੋਂ ਬਣੀ ਤੂੜੀ ਦੀ ਗੱਲ ਕਰੀਏ ਤਾਂ ਇਹ ਵੀ ਦੱਸੋ ਵੀ ਇਹਦੇ ਵਿੱਚ ਕੋਈ ਰੇਟ 'ਚ ਫਰਕ ਹੁੰਦਾ ਤੇ ਇਹਨੂੰ ਬਣਾਉਣ ਦੇ ਪ੍ਰੋਸੀਜਰ ਦੇ ਵਿੱਚ, ਇਹਨੂੰ ਪੈਕ ਕਰਨ ਦੇ ਪ੍ਰੋਸੀਜਰ ਦੇ ਵਿੱਚ ਵੀ ਕੋਈ ਫਰਕ ਹੁੰਦਾ?
ਹਾਂ, ਤੁਸੀਂ ਬਹੁਤ ਵਧੀਆ ਸਵਾਲ ਕੀਤਾ ਜੀ। ਜਿਹੜੀ ਇਹ ਕਣਕ ਦੀ ਤੂੜੀ ਹੈ ਜੀ, ਇਹ ਤਾਂ ਆਮ ਆਪਾਂ ਨੂੰ ਪਤਾ ਹੀ ਹੈ ਵੀ ਪਸ਼ੂਆਂ ਦੇ ਚਾਰੇ ਲਈ ਵਰਤੀ ਜਾਂਦੀ ਹੈ ਜੀ। ਅਤੇ ਜੋ ਧਾਨ ਦੇ ਪਰਾਲ ਦੀ ਤੂੜੀ ਹੈ ਜੀ, ਕਈ ਸਟੇਟਾਂ 'ਚ ਅਦਰ 'ਚ ਸਿਰਫ ਧਾਨ ਦੇ ਪਰਾਲ ਦੀ ਤੂੜੀ ਹੀ ਵਰਤਦੀ ਹੈ ਜੀ। ਆਪਣੇ ਅੱਗੇ ਅੱਜ ਤੋਂ ਬਹੁਤ ਵੱਡੀ ਸਮੱਸਿਆ ਇਹੀ ਧਾਨ ਦੀ ਪਰਾਲੀ ਜੀ, ਜੋ ਸਰਕਾਰਾਂ ਵੀ ਇਸ 'ਤੇ ਬਹੁਤ ਜ਼ੋਰ ਲਾ ਰਹੀਆਂ ਜੀ।
ਜੀ
ਅਸੀਂ ਵੀ ਸਰਕਾਰ ਦਾ ਸਹਿਯੋਗ ਕਰ ਰਹੇ ਹਾਂ ਜੀ, ਵੀ ਇਹਨੂੰ ਪੈਕ ਕਰਕੇ ਅਦਰ ਸਟੇਟਾਂ 'ਚ ਸੇਲ ਕਰਕੇ ਸਰਕਾਰ ਦਾ ਸਹਿਯੋਗ ਦੇ ਰਹੇ ਹਾਂ ਜੀ।
ਜੀ ਬਿਲਕੁਲ, ਬਿਨਾਂ ਸ਼ੱਕ ਕੇ ਬਹੁਤ ਵੱਡਾ ਸਹਿਯੋਗ ਹੈ, ਕਿਉਂਕਿ ਬਾਈ ਜੀ ਉਸ ਤੂੜੀ ਜਿਹੜੀ ਤੂੜੀ ਬਹੁਤ ਵੱਡੀ ਸਮੱਸਿਆ ਕਿਸਾਨ ਭਰਾ ਵਾਸਤੇ, ਕਿਉਂਕਿ ਸੰਭਾਲਣਾ ਬੜਾ ਔਖਾ ਹੈ, ਇੱਕ ਬਹੁਤ ਵੱਡੀ ਮਾਤਰਾ ਦੇ ਵਿੱਚ ਬਣਦੀ ਹੈ, ਪਰਾਲ ਬਹੁਤ ਵੱਡਾ ਹੈ ਤੇ ਝੋਨੇ ਦਾ ਪਰਾਲ ਤਾਂ ਫਿਰ ਸਾਨੂੰ ਪਤਾ ਹੈ ਕਿ ਬਾਕੀ ਸਾਰੀਆਂ ਫਸਲਾਂ ਦੇ ਪਰਾਲਾਂ ਨਾਲੋਂ ਉਹਦਾ ਪਰਾਲ ਕਿਤੇ ਜ਼ਿਆਦਾ ਵੱਡਾ ਹੁੰਦਾ। ਤਾਂ ਬਾਈ ਜੀ, ਜੇ ਕਿਸਾਨ ਭਰਾ ਜਿਵੇਂ ਤੁਸੀਂ ਰੇਟ ਦੱਸਿਆ ਪਰਾਲੀ ਦਾ, ਕਣਕ ਦੀ ਪਰਾਲੀ ਦਾ, ਤੇ ਜੇ ਝੋਨੇ ਦੀ ਪਰਾਲੀ ਕੋਈ ਵੇਚਦਾ ਤਾਂ ਉਹਦਾ ਰੇਟ ਵੀ ਦੱਸੋ।
ਉਹ ਵੀ ਲਗਭਗ ਸਾਡੇ ਕੋਲ ਦੋ ਸੌ ਰੁਪਏ ਕੁਇੰਟਲ ਅਸੀਂ ਖਰੀਦ ਲੈਂਦੇ ਹਾਂ ਜੀ। ਅਤੇ ਕਣਕ ਦੀ ਅੱਜ ਲਗਭਗ ਦੋ ਸੌ ਅੱਸੀ ਤੋਂ ਤਿੰਨ ਸੌ ਰੁਪਏ ਕੁਇੰਟਲ ਵਿਕ ਰਹੀ ਹੈ ਜੀ।
ਜੀ, ਤਾਂ ਬਾਈ ਜੀ, ਇਹ ਕਾਰਖਾਨਾ ਜਿਹੜਾ ਤੁਸੀਂ ਲਾਇਆ, ਫੈਕਟਰੀ ਹੈ ਜਿਹੜੀ ਤੁਸੀਂ ਲਾਈ ਹੈ, ਤਾਂ ਇਹਦੇ ਬਾਰੇ ਸਮਝਾਓ ਵੀ ਜੇਕਰ ਕੋਈ ਕਿਸਾਨ ਭਰਾ ਇਹ ਫੈਕਟਰੀ ਲਾਵੇ ਤਾਂ ਕਿੰਨਾ ਕੁ ਖਰਚਾ ਆ ਜਾਂਦਾ ਹੈ, ਕਿੰਨੀ ਕੁ ਲੇਬਰ ਦੀ ਲੋੜ ਪੈਂਦੀ ਹੈ ਤੇ ਉਹ ਬੰਦਾ ਕਿਸ ਤਰੀਕੇ ਦੇ ਨਾਲ ਕੰਮ ਕਰੇ, ਇਹਦੇ ਤੋਂ ਪਹਿਲਾਂ ਉਹਨੂੰ ਕਿਸੇ ਸਿਖਲਾਈ ਦੀ ਲੋੜ ਪੈਂਦੀ ਹੈ ਜਾਂ ਨਹੀਂ ਪੈਂਦੀ?
ਹਾਂਜੀ, ਤੁਸੀਂ ਬਹੁਤ ਵਧੀਆ ਸਵਾਲ ਕੀਤਾ। ਇਹ ਇਹ ਕਾਰਖਾਨੇ 'ਤੇ ਲਾਗਤ ਜੀ ਪੰਜਾਹ ਤੋਂ ਸੱਠ ਲੱਖ ਰੁਪਏ ਆ ਜਾਂਦੀ ਹੈ ਅਤੇ ਇਨਵੈਸਟਮੈਂਟ ਲਈ ਮੰਨ ਲਓ ਕੋਈ ਵੀਹ ਕੁ ਲੱਖ ਰੁਪਏ ਹੋਰ ਚਾਹੀਦਾ ਹੁੰਦਾ ਜੀ। ਅਤੇ ਇਸ 'ਚ ਲੇਬਰ ਪੰਦਰਾਂ ਤੋਂ ਵੀਹ ਬੰਦਿਆਂ ਨੂੰ ਅਸੀਂ ਰੁਜ਼ਗਾਰ ਦੇ ਚੁੱਕੇ ਹਾਂ ਜੀ, ਜੋ ਦਿਨ ਰਾਤ ਕੰਮ ਕਰ ਰਹੇ ਆ ਅਤੇ ਕੰਮ ਬਹੁਤ ਵਧੀਆ ਜੀ, ਰਿਸਪੌਂਸ ਵੀ ਬਹੁਤ ਵਧੀਆ ਮਿਲ ਰਿਹਾ ਜੀ ਇਹਦਾ।
ਜੀ, ਤੇ ਹੁਣ ਤੁਸੀਂ ਜਿਹੜਾ ਆਹ ਟਰਾਲਾ ਲੋਡ ਕਰੀ ਜਾਂਦੇ ਹੋ, ਤੇ ਇਹ ਬਾਈ ਜੀ ਦੱਸੋ ਵੀ ਇਹ ਕਿੱਥੇ ਭੇਜ ਰਹੇ ਹੋ ਤੁਸੀਂ?
ਇਹ ਜੀ ਰਾਜਸਥਾਨ ਜੈਪੁਰ ਜਾ ਰਿਹਾ ਜੀ।
ਅੱਛਾ, ਰਾਜਸਥਾਨ ਜੈਪੁਰ। ਤੇ ਕਈ ਵਾਰੀ ਇਹ ਹੁੰਦਾ ਵੀ ਅਦਰ ਸਟੇਟਾਂ ਦੇ ਵਿੱਚ ਵੀ ਇਹ ਤੂੜੀ ਦੀ ਡਿਮਾਂਡ ਕਿਹੜੇ ਹਿਸਾਬ ਨਾਲ ਹੁੰਦੀ ਹੈ, ਉਹ ਇਸ ਤੂੜੀ ਤੋਂ ਕੀ ਕੰਮ ਲੈਂਦੇ ਆ ਜੀ?
ਇਹ ਤੂੜੀ ਚਾਰੇ ਲਈ ਵਰਤੀ ਜਾਂਦੀ ਹੈ ਜੀ। ਅਸੀਂ ਲਗਭਗ ਅਦਰ ਸਾਰੀਆਂ ਸਟੇਟਾਂ ਜੀ, ਗੁ- ਜਿੱਦਾਂ ਹੋ ਗਿਆ ਗੁਜਰਾਤ, ਨੇਪਾਲ, ਰਾਜਸਥਾਨ, ਐਮ ਪੀ, ਸਾਰੇ ਜਗ੍ਹਾ ਭੇਜ ਰਹੇ ਹਾਂ ਜੀ।
ਜੀ, ਤਾਂ ਬਾਈ ਜੀ ਇਹ ਇਸ ਕਾਰਖਾਨੇ ਬਾਰੇ ਸਮਝਾਓ ਸਾਨੂੰ ਵੀ ਕਿਸ ਤਰ੍ਹਾਂ ਜਿਹੜੀਆਂ ਉਹ tudi diyan gathan ਬਣਦੀਆਂ। ਆਓ ਆਪਾਂ ਇੱਕ ਚੱਕਰ ਕੱਢਦੇ ਆਂ ਤੇ ਦੇਖਦੇ ਆਂ ਵੀ ਕਿਵੇਂ ਤੂੜੀ ਹੈ ਜਿਹੜੀ ਉਹਦੀਆਂ ਗੱਠਾਂ ਬਣਦੀਆਂ, ਕਿੰਨਾ ਕੁ ਪ੍ਰੋਸੀਜਰ ਇਹ ਲੰਮਾ ਹੁੰਦਾ, ਕਿੰਨਾ ਕੁ ਸਮਾਂ ਲੱਗਦਾ, ਇਹ ਜ਼ਰੂਰ ਦਿਖਾਓ। ਤਾਂ ਇਹ ਦੱਸੋ ਵੀ ਇੱਥੇ ਕਿਵੇਂ tudi diyan gathan ਬਣਦੀਆਂ।
ਜਿੱਦਾਂ ਕਿਸਾਨ ਵੀਰ ਹੈ ਜੀ, ਇੱਥੇ ਖੁੱਲ੍ਹੀ ਤੂੜੀ ਸੁੱਟ ਜਾਂਦੇ ਆ, ਉਸ ਤੋਂ ਬਾਅਦ ਇਹਨੂੰ ਕਨਵੇਅਰ ਬੈਲਟ ਰਾਹੀਂ ਅੱਗੇ ਮਸ਼ੀਨ 'ਚ ਲਿਜਾਇਆ ਜਾਂਦਾ ਜੀ। ਮਸ਼ੀਨ 'ਚ ਲਿਜਾ ਕੇ ਆਟੋਮੈਟਿਕ ਅੱਗੋਂ ਮਸ਼ੀਨ ਦੇ ਵਿੱਚ ਪਾ ਕੇ ਇਹਨੂੰ ਜਦੋਂ ਪ੍ਰੈਸ ਕਰਦੇ ਆ ਤਾਂ ਮਸ਼ੀਨ ਨੀਚੇ ਆ ਕੇ ਇਹਨੂੰ ਪ੍ਰੈਸ ਕਰ ਦਿੰਦੀ ਹੈ ਜੀ ਪੂਰਾ। ਯਾਨੀ ਕਿ ਸਾਡਾ ਇੱਕ ਸੌ ਪੰਜਾਹ ਕੇ ਜੀ ਦਾ ਬੰਡਲ ਬਣਦਾ ਜੀ। ਲਗਭਗ ਅਸੀਂ ਇੱਕ ਸੌ ਪੰਜਾਹ ਕੇ ਜੀ ਤੋਂ ਲੈ ਕੇ ਪੰਜ ਸੌ ਕੇ ਜੀ ਤਾਈਂ ਬੰਡਲ ਬਣਾ ਸਕਦੇ ਹਾਂ ਜੀ।
ਜੀ, ਤਾਂ ਇੱਕ ਸੌ ਪੰਜਾਹ ਕੇਜੀ ਤੱਕ ਜਿਹੜਾ ਬੰਡਲ ਤਿਆਰ ਹੁੰਦਾ ਹੈ, ਇਸ ਬੈਲਟ ਰਾਹੀਂ ਉੱਪਰ ਜਾਂਦਾ, ਉੱਥੇ ਪ੍ਰੈਸ ਹੁੰਦੀ ਹੈ ਤੂੜੀ, ਫਿਰ ਗੱਠ ਦੇ ਰੂਪ ਦੇ ਵਿੱਚ ਉਹ ਕਿੱਥੋਂ ਆਉਂਦੀ ਹੈ, ਕਿਹੜੇ ਕਿੱਧਰ ਦੀ ਜਿਹੜੀ ਗੱਠ ਹੈ ਉਹ ਪੂਰੀ ਹੁੰਦੀ ਹੈ?
ਆਹ ਤੁਹਾਨੂੰ ਦਿਖਾਉਣੇ ਆ ਜੀ, ਆਹ ਦੇਖੋ, ਤੁਹਾਨੂੰ ਦਿਖਾਉਣੇ ਆ ਜੀ। ਜਿੱਦਾਂ ਇਹਦੇ 'ਚ ਤੂੜੀ ਪਈ ਜੀ, ਉੱਤੋਂ ਪ੍ਰੈਸ ਨੇ ਪ੍ਰੈਸ ਕਰਤੀ ਜੀ। ਇੱਦਾਂ ਬਟਨ ਨੱਪ ਕੇ ਗੱਠ ਖੁੱਲ੍ਹ ਜੇਗੀ ਜੀ, ਇਹਦੇ ਵਿੱਚ ਪ੍ਰੈਸ ਹੋ ਜਾਂਦੀ ਹੈ ਜੀ। ਪ੍ਰੈਸ ਨੀਚੇ, ਹਾਂ, ਇਹ ਜਦ ਪ੍ਰੈਸ ਨੀਚੇ ਆਉਂਦੀ ਹੈ ਜੀ, ਇਹਨੂੰ ਪੂਰਾ ਕੰਪਰੈਸ ਕਰ ਦਿੰਦੀ ਹੈ ਜੀ। ਕੰਪਰੈਸ ਕਰਨ ਤੋਂ ਬਾਅਦ ਇਹਨੂੰ ਬੈਲਟਾਂ ਲਾਈਆਂ ਜਾਂਦੀਆਂ ਹਨ ਪੰਚਿੰਗ ਮਸ਼ੀਨ ਦੇ ਨਾਲ। ਇਹ ਦੇਖੋ, ਮੈਂ ਦਿਖਾਉਣਾ ਚਾਹੁੰਦਾ, ਇਹਦੇ ਨਾਲ ਬੈਲਟਾਂ ਲਾ ਕੇ ਜੀ ਇਹਨੂੰ ਫੁੱਲ ਪੈਕ ਹੋ ਜਾਂਦੀ ਹੈ ਜੀ, ਜਿਹਨੂੰ ਆਪਾਂ ਸਾਲ ਭਰ ਵੀ ਸਟੋਰ ਕਰ ਸਕਦੇ ਹਾਂ, ਕੋਈ ਦਿੱਕਤ ਨਹੀਂ ਆਉਂਦੀ ਜੀ।
ਜੀ ਜੀ, ਤੇ ਜੇ ਆਪਾਂ ਇਹਨੂੰ ਸਟੋਰ ਕਰਕੇ ਰੱਖਦੇ ਹਾਂ ਤਾਂ ਇਹ ਗੱਠਾਂ ਬਣੀਆਂ ਤੂੜੀ ਕਿੰਨਾ ਕੁ ਚਿਰ ਸਟੋਰ ਰੱਖ ਸਕਦੇ ਹਾਂ, ਵੀ ਇਹ ਖਰਾਬ ਤਾਂ ਨਹੀਂ ਹੁੰਦੀ ਤੂੜੀ?
ਨਾ ਨਾ, ਬਿਲਕੁਲ ਨਹੀਂ ਖਰਾਬ ਹੁੰਦੀ ਜੀ। ਇਹ ਇੱਕ ਗੱਠ ਯਾਨੀ ਕਿ ਜੀ ਖੁੱਲ੍ਹੀ ਤੂੜੀ ਨਾਲੋਂ ਪੰਜ ਗੁਣਾ ਥਾਂ ਘੱਟ ਘੇਰਦੀ ਹੈ ਜੀ।
ਥੋੜ੍ਹੀ ਜਗ੍ਹਾ 'ਚ ਆਪਾਂ ਇਹਨੂੰ ਸਟੋਰ ਕਰ ਸਕਦੇ ਹਾਂ ਅਤੇ ਸਾਲ ਭਰ ਵੀ ਇਹਨੂੰ ਸਟੋਰ ਕਰ ਸਕਦੇ ਹਾਂ, ਕੋਈ ਪ੍ਰੋਬਲਮ ਨਹੀਂ ਆਉਂਦੀ ਜੀ।
ਜਿਵੇਂ ਤੁਸੀਂ ਦੱਸਿਆ ਵੀ ਇੱਕ ਸੌ ਪੰਜਾਹ ਕੇਜੀ ਮਤਲਬ ਤੂੜੀ ਹੈ ਜਿਹੜੀ ਉਹਦੀ ਗੱਠ ਬਣ ਜਾਂਦੀ ਹੈ, ਤੇ ਬਾਈ ਜੀ ਤੁਹਾਨੂੰ ਨਹੀਂ ਲੱਗਦਾ ਵੀ ਜੇ ਕਿਸਾਨ ਭਰਾ ਤੂੜੀ ਨੂੰ ਐਂ ਗੱਠਾ ਬਣਾ ਕੇ ਘਰੇ ਵੀ ਰੱਖ ਲੈਣ, ਆਉਣ ਵਾਲੇ ਸਮੇਂ ਵਿੱਚ ਜਦੋਂ ਤੂੜੀ ਦਾ ਰੇਟ ਤੇਜ਼ ਹੁੰਦਾ ਉਦੋਂ ਉਹਨੂੰ ਵੇਚ ਲੈਣ ਤੇ ਤਾਂ ਵੀ ਮੈਨੂੰ ਲੱਗਦਾ ਕਮਾਈ ਕੀਤੀ ਜਾ ਸਕਦੀ ਹੈ?
ਬਿਲਕੁਲ ਵੀਰ ਜੀ, ਤੁਸੀਂ ਵਧੀਆ ਸਵਾਲ ਕੀਤਾ। ਇਹ ਆਉਣ ਵਾਲਾ ਸਮਾਂ ਹੀ ਇਸ ਚੀਜ਼ ਦਾ ਜੀ, ਕਿਉਂਕਿ ਜਿੱਦਾਂ ਅੱਗੇ ਆਪਾਂ ਆਮ ਲੋਕ ਘਰਾਂ 'ਚ ਤੂੜੀ ਰੱਖਦੇ ਸੀ, ਵੱਡੇ ਵੱਡੇ ਕਮਰੇ ਹੁੰਦੇ ਸੀ, ਸ਼ੈੱਡ ਹੁੰਦੇ ਸੀ, ਜਾਂ ਕਿਸਾਨ ਖੁੱਲ੍ਹੇ ਖੇਤ 'ਚ ਤੂੜੀ ਰੱਖਦੇ ਸੀ। ਆਉਣ ਵਾਲੇ ਸਮੇਂ 'ਚ ਜਗ੍ਹਾ ਘਟਦੀ ਘਟਦੀਆਂ ਜਾ ਰਹੀਆਂ ਜੀ ਅਤੇ ਤੂੜੀ ਲਈ ਜਗ੍ਹਾ ਘਟਦੀ ਜਾ ਰਹੀ ਹੈ। ਉਸ ਤਰ੍ਹਾਂ ਅਗਲਾ ਕੰਪਰੈਸ ਕਰਕੇ ਗੱਠਾਂ ਬਣਵਾ ਕੇ ਥੋੜ੍ਹੀ ਜਗ੍ਹਾ 'ਚ ਇਹਨੂੰ ਵੱਧ ਸਟੋਰ ਕਰ ਸਕਦਾ ਜੀ, ਅਤੇ ਜਦੋਂ ਮਹਿੰਗੇ ਰੇਟ ਆਉਂਦੇ ਆ ਤਾਂ ਇਹਨੂੰ ਸੇਲ ਕਰ ਸਕਦਾ ਜੀ, ਵਧੀਆ ਮੁਨਾਫਾ ਖੱਟ ਸਕਦਾ ਜੀ।
ਬਿਲਕੁਲ ਕਿਸਾਨ ਭਰਾਵੋ, ਬਹੁਤ ਸਾਰੇ ਖੇਤੀ ਦੇ ਨਾਲ ਜੁੜੇ ਹੋਏ ਇਹੋ ਜਿਹੇ ਕੰਮ ਆ ਕਿਸਾਨ ਭਰਾਵੋ, ਜੇ ਅਸੀਂ ਕਰੀਏ ਤਾਂ ਬਹੁਤ ਵਧੀਆ ਕਮਾਈ ਕਰ ਸਕਦੇ ਹਾਂ। ਬਾਈ ਤੋਂ ਕਮਾਈ ਵੀ ਪੁੱਛਾਂਗੇ ਵੀ ਕਿੰਨੀ ਕੁ ਕਮਾਈ ਹੋ ਜਾਂਦੀ ਹੈ। ਇਹ ਬਾਈ ਨੇ ਦੱਸਿਆ ਵੀ ਸੱਤਰ ਲੱਖ ਰੁਪਏ ਦਾ ਇਹ ਪ੍ਰੋਜੈਕਟ ਹੈ, ਤੇ ਇਹ ਸੱਤਰ ਲੱਖ ਰੁਪਏ ਇਹ ਨਹੀਂ ਵੀ ਇੱਕ ਵਾਰੀ ਇਨਵੈਸਟ ਕਰਤਾ ਤੇ ਫਿਰ ਉਸ ਤੋਂ ਬਾਅਦ ਪਤਾ ਨਹੀਂ ਵੀ ਕੰਮ ਚੱਲਣਾ ਕਿ ਨਹੀਂ ਚੱਲਣਾ। ਸਾਨੂੰ ਇਹ ਪਤਾ ਹੈ ਵੀ ਤੂੜੀ ਦਾ ਪਰਾਲ ਹਰ ਇੱਕ ਫਸਲ ਦਾ ਆਉਣਾ ਹੀ ਆਉਣਾ, ਉਹਦੀ ਤੂੜੀ ਬਣਨੀ ਬਣਨੀ ਹੈ। ਬਾਈ ਜੀ ਦੇ ਲਿੰਕ ਆ ਬਾਹਰਲੀਆਂ ਸਟੇਟਾਂ ਦੇ ਵਿੱਚ ਕੰਮ ਕਰਦੇ ਆ ਤੇ ਵੱਡੇ ਰੂਪ ਦੇ ਵਿੱਚ ਤੂੜੀ ਹੈ ਜਿਹੜੀ ਉਹ ਸੇਲ ਕਰਦੇ ਆ। ਤਾਂ ਬਾਈ ਜੀ ਇਹ ਦੱਸੋ ਵੀ ਜੇਕਰ ਕੋਈ ਕਿਸਾਨ ਭਰਾ ਜੁੜਦਾ, ਮੰਨ ਲਓ ਸੱਤਰ ਅੱਸੀ ਲੱਖ ਰੁਪਏ ਦਾ ਇਹ ਪ੍ਰੋਜੈਕਟ ਉਹ ਲਾ ਲੈਂਦਾ, ਇਹਦੇ ਵਾਸਤੇ ਜਗ੍ਹਾ ਕਿੰਨੀ ਕੁ ਚਾਹੀਦੀ ਹੈ? ਕਿਉਂਕਿ ਕਈ ਵਾਰੀ ਕਿਸਾਨ ਭਰਾ ਹੁੰਦੇ ਆ ਵੀ ਉਹਨਾਂ ਕੋਲੇ ਜਗ੍ਹਾ ਰਿਹਾਇਸ਼ੀ ਖੇਤਰ ਦੇ ਨੇੜੇ ਘੱਟ ਹੁੰਦੀ ਹੈ, ਖੇਤਾਂ ਦੇ ਵਿੱਚ ਵੱਧ ਹੁੰਦੀ ਹੈ, ਪਰ ਉਹਨਾਂ ਨੇ ਵੇਖਣਾ ਹੁੰਦਾ ਵੀ ਬਾਕੀ ਕਿਸਾਨ ਭਰਾ ਵੀ ਉੱਥੇ ਸੁਖਾਲੇ ਤੂੜੀ ਆਪਦੀ ਪਹੁੰਚਦੀ ਕਰ ਸਕਣ, ਤਾਂ ਫਿਰ ਇਹਦੇ ਵਾਸਤੇ ਜਗ੍ਹਾ ਕਿੰਨੀ ਕੁ ਚਾਹੀਦੀ ਹੈ?
ਇਹ ਲਗਭਗ ਜੀ ਇਹਦੇ ਲਈ ਡੇਢ ਤੋਂ ਦੋ ਏਕੜ ਜ਼ਮੀਨ ਚਾਹੀਦੀ ਹੈ ਜੀ, ਜਗ੍ਹਾ ਹੋਵੇ ਅਤੇ ਵਧੀਆ ਕੰਮ ਚੱਲ ਜਾਂਦਾ ਜੀ, ਕੋਈ ਦਿੱਕਤ ਨਹੀਂ ਇਹਦੇ ਜ਼ਿਆਦਾ।
ਜੀ। ਤੇ ਲੇਬਰ ਜਿਵੇਂ ਤੁਸੀਂ ਦੱਸਿਆ ਸੀ ਵੀ ਤੁਸੀਂ ਦਸ ਬਾਰਾਂ ਬੰਦਿਆਂ ਨੂੰ ਰੁਜ਼ਗਾਰ ਦਿੱਤਾ, ਤਾਂ ਕਿੰਨੀ ਕੁ ਲੇਬਰ ਚਾਹੀਦੀ ਹੁੰਦੀ ਹੈ ਜੀ?
ਲੇਬਰ ਦਸ ਤੋਂ ਪੰਦਰਾਂ ਬੰਦੇ ਜੀ ਇਹਦੇ 'ਚ ਕੰਮ ਕਰਦੇ ਆ, ਦਿਨ ਰਾਤ ਹੀ ਕੰਮ ਚੱਲਦਾ ਜੀ।
ਜੀ। ਤਾਂ ਬਾਈ ਜੀ ਜਿਵੇਂ ਆਹ ਮਸ਼ੀਨਰੀ ਤੁਸੀਂ ਦੱਸਿਆ, ਆਹ ਬੈਲਟ ਹੈ, ਆਹ ਬੈਲਟ ਤੋਂ ਹੋ ਕੇ ਇੱਧਰ ਕੰਪਰੈਸ ਹੋ ਕੇ ਤੂੜੀ ਇਸ ਜਗ੍ਹਾ ਤੇ ਪੂਰੀ ਗੱਠ ਆ ਜਿਹੜੀ ਉਹ ਇੱਕ ਸੌ ਪੰਜਾਹ ਕੇਜੀ ਦੀ ਤਿਆਰ ਹੋ ਕੇ ਕੰਪਰੈਸ ਹੋ ਕੇ ਫਿਰ ਆ ਜਿਹੜੀ ਤੁਸੀਂ ਮਸ਼ੀਨ ਦੇਖ ਰਹੇ ਹੋ ਆ ਇਹ ਇਹਨੂੰ ਬੈਲਟਾਂ ਦੇ ਵਿੱਚ ਬੰਨ੍ਹਦੀ ਹੈ। ਇੱਥੇ ਇਹਨੂੰ ਬੈਲਟਾਂ ਦੇ ਵਿੱਚ ਟਾਈਟ ਕਰਕੇ ਤੂੜੀ ਦੀ ਗੱਠ ਤਿਆਰ ਕਰਕੇ ਫਿਰ ਇਸ ਤਰ੍ਹਾਂ ਤੁਸੀਂ ਦੂਜੇ ਪਾਸੇ ਵੇਖ ਸਕਦੇ ਹੋ ਵੀ ਆਹ ਗੱਠਾਂ ਤਿਆਰ ਕਰਕੇ ਜਿਹੜਾ ਹੈਗਾ ਉਹਨੂੰ ਲੋਡ ਕਰਕੇ ਫਿਰ ਕਿਸੇ ਵੱਡੇ ਸਾਧਨ ਦੇ ਉੱਪਰ ਭੇਜਿਆ ਜਾਂਦਾ ਬਾਹਰ। ਤਾਂ ਬਾਈ ਜੀ ਆਹ ਤਾਮਜਾਮ ਤਾਂ ਜਿਹੜੀਆਂ ਮਸ਼ੀਨਾਂ ਦੇ ਰੂਪ ਵਿੱਚ ਲੱਗਣਾ, ਇਹ ਤਾਂ ਲੱਗਣਾ ਹੀ ਲੱਗਣਾ। ਇਸ ਤੋਂ ਬਿਨਾਂ ਸਾਡੇ ਕਿਸਾਨ ਭਰਾ ਨੂੰ ਹੋਰ ਕਿਹੜੀ ਮਸ਼ੀਨਰੀ ਚਾਹੀਦੀ ਹੁੰਦੀ ਹੈ?
ਬਸ ਹੋਰ ਕਿਸੇ ਮਸ਼ੀਨਰੀ ਦੀ ਲੋੜ ਨਹੀਂ ਜੀ, ਸਿਰਫ ਇਹਦੇ 'ਚ ਇੱਕ ਆਹ ਮਸ਼ੀਨ ਹੈ ਜੀ, ਇੱਕ ਇਹ ਲੋਡਰ ਹੈ ਜੋ ਲੋਡਿੰਗ ਵਾਸਤੇ ਹੈ ਜੀ।
ਜੀ। ਕਿਹੜਾ ਲੋਡਰ ਜੀ?
ਇਹ ਲੋਡਰ ਹੈ ਜੀ।
ਜੀ।
ਗੱਠਾਂ ਨੂੰ ਜੋ ਗੱਡੀ ਲੋਡਿੰਗ ਕਰਦਾ ਹੈ ਜਾਂ ਸਟਾਕ ਲਗਾਉਣਾ ਹੈ, ਇਹਦੇ ਲਈ ਲੋਡਰ ਦੀ ਜ਼ਰੂਰਤ ਪੈਂਦੀ ਹੈ ਜੀ।
ਠੀਕ।
ਜੀ। ਜਦੋਂ ਆਹ ਮਸ਼ੀਨ ਲੱਗ ਜਾਣੀ ਹੈ ਤਾਂ ਕਿਸਾਨ ਭਰਾਵੋ, ਅਸੀਂ ਵੱਡੇ ਵੱਡੇ ਸਾਧਨਾਂ ਤੇ ਤੂੜੀ ਦੀਆਂ ਗੱਠਾਂ ਨੂੰ ਲੋਡ ਕਰਨਾ। ਲੋਡ ਕਰਨ ਵਾਸਤੇ ਬਾਈ ਨੇ ਜਿਵੇਂ ਦੱਸਿਆ ਕਿ ਬਾਈ ਜੀ ਦਾ ਲੋਡਰ ਆ ਜਿਹੜਾ ਉਹ ਸਾਹਮਣੇ ਖੜਾ ਹੋਇਆ, ਤੇ ਇਸ ਰੂਪ ਦੇ ਵਿੱਚ ਇਹ ਲੋਡਰ ਨੇ ਹੀ ਜਿਹੜਾ ਉੱਪਰ ਕਿਸੇ ਵੀ ਚੀਜ਼ ਦੇ, ਚਾਹੇ ਅਸੀਂ ਕੋਈ ਵੱਡਾ ਟਰਾਲਾ ਭੇਜ ਰਹੇ ਹਾਂ, ਕਿਸੇ ਵੀ ਕਿਸਮ ਦਾ ਸਾਧਨ ਭੇਜ ਰਹੇ ਹਾਂ, ਉਹਦੇ ਉੱਪਰ ਲੋਡ ਇਸ ਲੋਡਰ ਨੇ ਹੀ ਕਰਨਾ। ਤੇ ਬਾਈ ਜੀ, ਜਦੋਂ ਮਸ਼ੀਨ ਇਹ ਚੱਲਦੀ ਹੈ ਤਾਂ ਇੱਕ ਘੰਟੇ ਦੇ ਵਿੱਚ ਕਿੰਨੀਆਂ ਕੁ ਗੱਠਾਂ ਬਣ ਜਾਂਦੀਆਂ, ਇਹ ਦੱਸੋ। ਤੇ ਇਹ ਵੀ ਗੱਲ ਬੜੀ ਅਹਿਮ ਹੈ ਵੀ ਇਹ ਕਿੱਡੀ ਕੁ ਹਾਊਸ ਪਾਵਰ ਦੀ ਮੋਟਰ ਇਹਦੇ ਤੇ ਲੱਗਦੀ ਹੈ, ਕਿੰਨੀ ਕੁ ਬਿਜਲੀ ਦੀ ਜਿਹੜੀ ਖਪਤ ਆ ਉਹਦੇ ਤੇ ਹੁੰਦੀ ਹੈ, ਜਾਂ ਇਹ ਡੀਜ਼ਲ ਪੈਟਰੋਲ ਤੇ ਚੱਲਦੀ ਹੈ, ਕਾਹ ਤੇ ਚੱਲਦੀ ਹੈ, ਦੱਸੋ।
ਇਹ ਇਲੈਕਟ੍ਰੀਕਲ 'ਤੇ ਚੱਲਦੀ ਹੈ ਜੀ, ਕੋਈ ਜ਼ਿਆਦਾ ਖਰਚ ਨਹੀਂ ਇਹਦਾ। ਲਗਭਗ ਮਹੀਨੇ ਦਾ ਪੰਦਰਾਂ ਤੋਂ ਵੀਹ ਹਜ਼ਾਰ ਬਿੱਲ ਆਉਂਦਾ ਜੀ। ਠੀਕ ਹੈ, ਇਹਦਾ ਚਾਲੀ ਕਿਲੋ ਵਾਟ ਦਾ ਲੋਡ ਹੈ ਜੀ।
ਤੇ ਇੱਕ ਘੰਟੇ ਦੇ ਵਿੱਚ ਕਿੰਨੀ ਕੁ ਤੂੜੀ ਦੀਆਂ ਗੱਠਾਂ ਬਣ ਜਾਂਦੀਆਂ?
ਇਹਦੀ ਪ੍ਰੋਡਕਸ਼ਨ ਹੈਗੀ ਆ ਵੀਹ ਕੁ ਗੱਠਾਂ ਦੀ ਇੱਕ ਘੰਟੇ ਦੀ ਜੀ। ਲਗਭਗ ਦਿਨ ਰਾਤ 'ਚ ਪੰਜ ਸੌ ਕੁਇੰਟਲ ਮਾਲ ਬੰਨ੍ਹ ਕੇ ਤਿਆਰ ਕਰ ਦਿੰਦੀ ਹੈ ਜੀ।
ਇੱਕ ਦਿਨ ਤੇ ਇੱਕ ਰਾਤ ਦੇ ਵਿੱਚ ਪੰਜ ਸੌ ਕੁਇੰਟਲ ਮਾਲ ਤਿਆਰ ਹੋ ਜਾਂਦਾ।
ਹਾਂਜੀ,
ਤੇ ਬਾਈ ਜੀ, ਤੁਸੀਂ ਜਿਵੇਂ ਤੂੜੀ ਕਿਸਾਨ ਭਰਾ ਤੋਂ ਬਾਈ ਜੀ ਖਰੀਦਦੇ ਆ ਤਿੰਨ ਸੌ ਰੁਪਏ, ਆਮ ਜੇ ਅਸੀਂ ਦੇਖੀਏ ਨਾ ਤਾਂ ਸਾਡੇ ਕਿਸਾਨ ਭਰਾ ਜਾਣਦੇ ਆ, ਕਿਉਂਕਿ ਖੁਦ ਬੜੇ ਤਜਰਬੇਕਾਰ ਆ ਸਾਡੇ ਕਿਸਾਨ ਭਰਾ, ਵੀ ਜਦੋਂ ਕੋਈ ਖੇਤ 'ਚੋਂ ਤੂੜੀ ਲੈ ਕੇ ਜਾਂਦਾ ਤਾਂ ਰੇਟ ਸਾਨੂੰ ਪਤਾ ਵੀ ਦੋ ਸੌ ਚਾਲੀ, ਪੰਜਾਹ, ਸੱਠ ਇੱਥੇ ਤੱਕ ਰਹਿੰਦਾ, ਪਰ ਪੰਜਾਹ ਸੱਠ ਰੁਪਏ ਦਾ ਫਰਕ ਹੈਗਾ, ਕਿਉਂਕਿ ਤੂੜੀ ਹੈ ਜਿਹੜੀ ਉਹ ਇੱਥੇ ਬਾਈ ਜੀ ਹਰਾਂ ਕੋਲੇ ਦੋ ਸੌ ਨੱਬੇ, ਦੋ ਸੌ, ਤਿੰਨ ਸੌ ਤੱਕ ਹੈ ਜਿਹੜੀ ਉਹ ਵਿਕਦੀ ਹੈ, ਕਿਸਾਨ ਭਰਾ ਵੇਚ ਕੇ ਜਾਂਦੇ ਆ।
ਬਿਲਕੁਲ ਜੀ।
ਤਾਂ ਬਾਈ ਜੀ, ਹੁਣ ਤੁਹਾਡੇ ਕੋਲੇ ਕਿਸਾਨ ਭਰਾ ਤਿੰਨ ਸੌ ਰੁਪਈਏ ਕੁਆਂਟਲ ਤੂੜੀ ਲਾ ਗਿਆ, ਹੁਣ ਤੁਸੀਂ ਉਹਨੂੰ ਪ੍ਰੋਸੈਸ ਕਰਨਾ।
ਹਾਂਜੀ,
ਇੱਕ ਦਿਨ ਦੇ ਵਿੱਚ ਪੰਜ ਸੌ ਕੁਆਂਟਲ, ਤੁਸੀਂ ਦੱਸਿਆ ਵੀ ਦਿਨ ਰਾਤ ਦੇ ਵਿੱਚ ਪੰਜ ਸੌ ਕੁਆਂਟਲ ਜਿਹੜੀ ਉਹਦੀਆਂ ਗੱਠਾਂ ਬਣ ਕੇ ਤਿਆਰ ਹੋ ਜਾਂਦੀਆਂ ਜੇ ਇਹ ਮਸ਼ੀਨ ਦਿਨ ਰਾਤ ਚੱਲਦੀ ਹੈ।
ਬਿਲਕੁਲ ਬਿਲਕੁਲ।
ਤਾਂ ਬਾਈ ਜੀ, ਤੁਸੀਂ ਦੱਸੋ ਵੀ ਤੁਸੀਂ ਬਾਕੀ ਸਟੇਟਾਂ ਨੂੰ ਭੇਜਦੇ ਹੋ, ਇੱਕ ਦਿਨ ਦੇ ਵਿੱਚ ਜੇ ਪੰਜ ਸੌ ਕੁਆਂਟਲ ਮਾਲ ਤਿਆਰ ਹੁੰਦਾ ਤਾਂ ਉਹਦੇ ਮਗਰ ਫਿਰ ਤੁਹਾਨੂੰ ਇੱਕ ਦਿਨ ਦੇ ਵਿੱਚ ਕਿੰਨੀ ਬਚਤ ਹੋ ਜਾਂਦੀ ਹੈ?
ਸਾਨੂੰ ਦਸ ਤੋਂ ਬਾਰਾਂ ਹਜ਼ਾਰ ਰੁਪਇਆ ਡੇਲੀ ਬਚ ਜਾਂਦਾ ਜੀ, ਜੇ ਇੱਕ ਦਿਨ ਅਤੇ ਰਾਤ 'ਚ ਜੀ, ਜੇ ਪੰਜ ਸੌ ਕੁਇੰਟਲ ਮਾਲ ਪ੍ਰੋਡਕਸ਼ਨ ਕਰਦੇ ਹਾਂ ਤਾਂ ਜੀ ਆਪਾਂ।
ਜੀ। ਤਾਂ ਰੋਜ਼ਾਨਾ ਜਦੋਂ ਤੂੜੀ ਦਾ ਹੁਣ ਕਿਉਂਕਿ ਸੀਜ਼ਨ ਹੈ, ਤੂੜੀ ਦੇਖ ਲਓ ਵੀ ਢੇਰ ਲੱਗੇ ਹੋਏ ਆ, ਹੋਰ ਕਿਸਾਨ ਭਰਾ ਵੀ ਗੇੜਾ ਬੰਨਿਆ ਵੀ ਵੇਚ ਰਹੇ ਆ, ਤੂੜੀ ਆ ਰਿਹਾ, ਤਾਂ ਇਹਨਾਂ ਦਿਨਾਂ ਦੇ ਵਿੱਚ ਮੈਨੂੰ ਲੱਗਦਾ ਵੀ ਜੇ ਬਾਰਾਂ ਮਹੀਨੇ ਤੀਹ ਦਿਨਾਂ ਦੀ ਗੱਲ ਕਰ ਲਈਏ ਤਾਂ ਕੰਮ ਚੱਲਦਾ ਰਹਿੰਦਾ ਜੀ।
ਹਾਂ, ਰੈਗੂਲਰ ਚੱਲਦਾ ਹੈ,
ਇੰਨੀ ਪ੍ਰੋਡਕਸ਼ਨ ਜਿੰਨੀ ਤੁਸੀਂ ਦੱਸਿਆ ਇਹ ਹੁੰਦੀ ਰਹਿੰਦੀ ਹੈ ਜੀ?
ਹੁੰਦੀ ਰਹਿੰਦੀ ਹੈ ਜੀ। ਇਹ ਲਗਾਤਾਰ ਹੀ ਚੱਲਦਾ ਰਹਿੰਦਾ ਸਾਲ ਭਰ ਕੰਮ। ਛੇ ਮਹੀਨੇ ਇਹ ਤੂੜੀ 'ਤੇ ਚੱਲਦਾ ਜੀ, ਛੇ ਮਹੀਨੇ ਪਰਾਲੀ ਦੀ ਕਟਿੰਗ 'ਤੇ ਚੱਲਦਾ ਜੀ।
ਜੀ। ਤਾਂ ਜਦੋਂ ਤੂੜੀ ਤੇ ਚੱਲਦਾ ਉਦੋਂ ਤੁਸੀਂ ਦੱਸਿਆ ਵੀ ਇੱਕ ਦਿਨ ਦਾ ਜਿਹੜਾ ਦਸ ਬਾਰਾਂ ਹਜ਼ਾਰ ਰੁਪਈਆ ਜਿਹੜਾ ਉਹ ਬਣ ਜਾਂਦਾ ਹੈ। ਤੇ ਕਿਸਾਨ ਭਰਾਵੋ, ਜੇ ਅਸੀਂ ਇੱਕ ਦਿਨ ਦਾ ਦਸ ਹਜ਼ਾਰ ਰੁਪਈਆ ਵੀ ਲਾਈਏ ਤਾਂ ਤੁਸੀਂ ਸਿੱਧਾ ਲਾ ਲਓ ਵੀ ਇੱਕ ਮਹੀਨੇ ਦਾ ਤਿੰਨ ਲੱਖ ਰੁਪਈਆ ਜਿਹੜਾ ਉਹ ਇਸ ਰੂਪ ਦੇ ਵਿੱਚ ਇਹਦੀ ਬਚਤ ਹੈ। ਪਰ ਸ਼ੁਰੂ ਤੋਂ ਜਿਹੜਾ ਅਸੀਂ ਦੱਸਿਆ ਵੀ ਇਹ ਸਾਰੀਆਂ ਮਸ਼ੀਨਾਂ ਜਿਹੜੀਆਂ ਉਹਦੇ ਬਾਰੇ ਜਾਣਕਾਰੀ ਹੋਣੀ, ਠੀਕ ਹੈ, ਇਹ ਕੰਮ ਕਰਨ ਦਾ ਹੌਸਲਾ, ਜਜ਼ਬਾ ਇਹ ਜ਼ਰੂਰ ਸਾਡੇ ਕਿਸਾਨ ਭਰਾ 'ਚ ਹੋਣਾ ਚਾਹੀਦਾ। ਉਹ ਮੈਨੂੰ ਲੱਗਦਾ ਵੀ ਮੁਕਤਸਰ ਇਲਾਕੇ ਦੇ ਵਿੱਚ ਲੱਗਣ ਵਾਲੀ ਤੂੜੀ ਦੀ ਜੇ ਅਸੀਂ ਇਹ ਗੱਲ ਕਰੀਏ, ਇਹੀ ਜਿਹੜੀ ਹੈਗੀ ਆ ਉਹ ਫੈਕਟਰੀ ਕਾਰਖਾਨਾ ਹੈ ਜਿਹੜਾ tudi diyan gathan ਬਣਾ ਕੇ ਪੇਂਡੂ ਖੇਤਰ ਦੇ ਵਿੱਚੋਂ ਜਿਹੜਾ ਬਾਹਰਲੀਆਂ ਸਟੇਟਾਂ 'ਚ ਭੇਜਦੇ ਆ, ਤਾਂ ਉਹ ਮੈਨੂੰ ਲੱਗਦਾ ਵੀ ਸਿਰ ਕੱਢ ਇਕੱਲਾ ਨਾਂ ਬਾਈ ਅਮਨਦੀਪ ਬਰਾੜ ਸਿੰਘ ਹੋਰਾਂ ਦਾ ਹੀ ਆਉਂਦਾ। ਤਾਂ ਬਰਾੜ ਸਾਹਿਬ, ਇਹ ਜ਼ਰੂਰ ਦੱਸੋ ਵੀ ਜਿਹੜਾ ਆਪਾਂ ਦੱਸਿਆ ਵੀ ਤਿੰਨ ਲੱਖ ਰੁਪਈਆ ਆਮਦਨ ਆਪਾਂ ਨੂੰ ਹੁੰਦੀ ਹੈ ਜਦੋਂ ਛੇ ਮਹੀਨੇ ਆਪਾਂ ਕਣਕ ਦੀ ਪਰਾਲ ਦੇ ਉੱਪਰ ਕੰਮ ਕਰਦੇ ਆ, ਉਹਦੀਆਂ ਗੱਠਾਂ ਬਣਾਉਣੇ ਆ, ਤਾਂ ਇਹ ਉਦੋਂ ਕਮਾਈ ਵੀ ਦੱਸੋ ਵੀ ਜਦੋਂ ਛੇ ਮਹੀਨੇ ਅਸੀਂ ਕੰਮ ਕਰਨਾ ਝੋਨੇ ਦੇ ਪਰਾਲ ਦੇ ਨਾਲ, ਤਾਂ ਉਦੋਂ ਕਿੰਨੀ ਕੁ ਕਮਾਈ ਰਹਿੰਦੀ ਹੈ?
ਕਮਾਈ ਸੇਮ ਹੀ ਰਹਿੰਦੀ ਹੈ ਜੀ, ਪਰ ਉਹਦਾ ਥੋੜ੍ਹਾ ਰੇਟ ਘੱਟ ਜਾਂਦਾ ਅਤੇ ਇਨਵੈਸਟਮੈਂਟ ਘੱਟ ਜਾਂਦੀ ਹੈ। ਤੂੜੀ 'ਤੇ ਇਨਵੈਸਟਮੈਂਟ ਥੋੜ੍ਹੀ ਜ਼ਿਆਦਾ ਹੁੰਦੀ ਹੈ ਜੀ, ਕਿਉਂ ਤੂੜੀ ਦਾ ਰੇਟ ਕਈ ਵਾਰ ਜ਼ਿਆਦਾ ਅੱਪ ਹੋ ਜਾਂਦਾ, ਕਈ ਵਾਰ ਜ਼ਿਆਦਾ ਡਾਊਨ ਹੋ ਜਾਂਦਾ ਜੀ। ਪਰਾਲ 'ਤੇ ਸੇਮ ਰੇਟ ਹੀ ਰਹਿੰਦਾ ਜੀ, ਉਹਦੇ 'ਤੇ ਇਨਵੈਸਟਮੈਂਟ ਘੱਟ ਹੋਣ ਕਰਕੇ, ਲੇਕਿਨ ਪ੍ਰੋਫਿਟ ਸੇਮ ਹੀ ਰਹਿੰਦਾ ਜੀ।
ਜੀ, ਮਤਲਬ ਪ੍ਰੋਫਿਟ ਬਾਰਾਂ ਮਹੀਨੇ ਤੀਹ ਦਿਨ ਦੋਸਤੋ, ਇੱਕ ਦਿਨ ਦਾ ਦਸ ਹਜ਼ਾਰ ਰੁਪਈਆ, ਦਸ ਤੋਂ ਬਾਰਾਂ ਹਜ਼ਾਰ ਰੁਪਈਆ ਆਉਣਾ ਹੀ ਆਉਣਾ ਹੈ ਜੇ ਅਸੀਂ ਲਗਾਤਾਰ ਕੰਮ ਕਰਦੇ ਹਾਂ। ਜੇਕਰ ਅਸੀਂ ਦਿਨ ਰਾਤ ਪੰਜ ਸੌ ਕੁਇੰਟਲ tudi diyan gathan ਜਿਹੜੀਆਂ ਉਹ ਤਿਆਰ ਕਰ ਲੈਂਦੇ ਹਾਂ। ਤਾਂ ਬਾਈ ਜੀ, ਬਹੁਤ ਵਧੀਆ ਜਾਣਕਾਰੀ ਮੇਰੇ ਕਿਸਾਨ ਭਰਾਵਾਂ ਨੂੰ ਦਿੱਤੀ ਹੈ। ਤਾਂ ਬਾਕੀ ਕਿਸਾਨ ਭਰਾ ਇਸ ਕਿੱਤੇ ਦੇ ਨਾਲ ਜੁੜਨ, ਉਹਨਾਂ ਨੂੰ ਸਭ ਤੋਂ ਪਹਿਲਾਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣ ਬਾਈ ਜੀ, ਇਹ ਜ਼ਰੂਰ ਦੱਸੋ।
ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ ਜੀ। ਮੈਂ ਵੀ ਕਿਸਾਨ ਵੀਰਾਂ ਨੂੰ ਦੱਸਣਾ ਚਾਹੁੰਦਾ ਵੀ ਮੈਂ ਢਾਈ ਏਕੜ ਦਾ ਮਾਲਕ ਹਾਂ ਜੀ। ਮੈਂ ਵੀ ਛੋਟੇ ਲੈਵਲ ਤੋਂ ਕੰਮ ਖੜ੍ਹਾ ਕੀਤਾ ਜੀ। ਇਹ ਮੈਨੂੰ ਅੱਜ ਪੰਜ ਸਾਲ ਪੂਰੇ ਹੋ ਗਏ ਜੀ। ਮੈਂ ਮਾਣ ਨਾਲ ਇਹ ਗੱਲ ਵੀ ਕਹਿ ਸਕਦਾ ਜੀ, ਪੰਜਾਬ 'ਚ ਲੱਗਣ ਵਾਲਾ ਪਲਾਂਟ ਪਹਿਲਾ ਮੇਰਾ ਜੀ। ਅੱਜ ਮੇਰੇ ਮੁਕਤਸਰ ਜ਼ਿਲ੍ਹੇ 'ਚ ਤੀਹ ਤੋਂ ਪੈਂਤੀ ਪਲਾਂਟ ਲੱਗੇ ਹੋਏ ਆ, ਪਰ ਸਭ ਤੋਂ ਪਹਿਲਾਂ ਪੰਜਾਬ 'ਚ ਮੈਂ ਪਲਾਂਟ ਲਾਇਆ ਜੀ ਇਹ। ਅਤੇ ਕੰਮ ਕਿਸਾਨ ਵੀਰੋ ਬਹੁਤ ਵਧੀਆ। ਕੋਈ ਵੀ ਆਪਾਂ ਕੰਮ ਕਰਾਂਗੇ, ਮਿਹਨਤ ਨਾ ਕਰਾਂਗੇ ਤਾਂ ਸਫਲਤਾ ਜ਼ਰੂਰ ਮਿਲਦੀ ਹੈ ਜੀ।
ਬਿਲਕੁਲ, ਮੁਕਤਸਰ ਜ਼ਿਲ੍ਹੇ ਦੇ ਇਹ ਕਿਸਾਨ ਭਰਾ ਪਹਿਲੇ ਕਿਸਾਨ ਭਰਾ ਜਿਨ੍ਹਾਂ ਨੇ ਤੂੜੀ ਤੋਂ ਗੱਠਾ ਬਣਾਉਣ ਦਾ ਕੰਮ ਸ਼ੁਰੂ ਕੀਤਾ, ਇਹ ਫੈਕਟਰੀ ਲਾਈ। ਤਾਂ ਦੋਸਤੋ, ਕੰਮ ਸ਼ੁਰੂ ਕਰਨ ਦੇ ਨਾਲ ਹੀ ਹੈ, ਦੇਖੋ ਬਾਈ ਜੀ ਇਸ ਲਾਈਨ ਦੇ ਵਿੱਚ ਉਹ ਪਹਿਲੇ ਬੰਦੇ ਆ ਜਿਨ੍ਹਾਂ ਨੇ ਤੂੜੀ ਬਣਾਉਣ ਦਾ ਕੰਮ ਸ਼ੁਰੂ ਕੀਤਾ ਸੀ, ਤਾਂ ਅੱਜ ਬਹੁਤ ਵਧੀਆ ਕਮਾਈ ਹਾਸਲ ਕਰ ਰਹੇ ਆ। ਪੰਜ ਸਾਲ ਇਸ ਕਿੱਤੇ ਦੇ ਵਿੱਚ ਹੋ ਗਏ ਆ। ਤਾਂ ਬਾਈ ਜੀ, ਜੇਕਰ ਕੋਈ ਕਿਸਾਨ ਭਰਾ ਵੀਡੀਓ ਵੇਖ ਕੇ ਤੁਹਾਡੇ ਤੱਕ ਪਹੁੰਚ ਕਰਦਾ, ਆਉਂਦਾ, ਕੋਈ ਜਾਣਕਾਰੀ ਹਾਸਲ ਕਰਨਾ ਚਾਹੁੰਦਾ, ਕਿਉਂਕਿ ਕਿਸਾਨ ਭਰਾ ਜੇ ਕਿਸਾਨ ਭਰਾਵਾਂ ਦੀ ਬਾਂਹ ਫੜਨਗੇ ਤਾਂ ਮੈਨੂੰ ਲੱਗਦਾ ਆਪਾਂ ਖੇਤੀਬਾੜੀ ਤੇ ਖੇਤੀਬਾੜੀ ਦੇ ਨਾਲ ਜੁੜੇ ਹੋਏ ਹੋਰ ਕਈ ਕਿੱਤੇ ਆ ਜਿਹੜੇ ਉਹ ਅਸੀਂ ਉੱਨਤੀ ਵੱਲ ਲੈ ਕੇ ਜਾ ਸਕਦੇ ਹਾਂ, ਉਹਨਾਂ ਨੂੰ ਅਸੀਂ ਅੱਪ ਕਰ ਸਕਦੇ ਹਾਂ। ਤਾਂ ਉਹਨਾਂ ਕਿਸਾਨ ਭਰਾਵਾਂ ਦੇ ਲਈ ਕਿਸ ਕਿਸਮ ਦੀ ਤੁਸੀਂ ਜਾਣਕਾਰੀ ਦੇ ਸਕਦੇ ਹੋ ਜੇਕਰ ਉਹ ਤੁਹਾਡੀ ਫੈਕਟਰੀ ਤੱਕ ਪਹੁੰਚ ਕਰਦੇ ਆ?
ਕੋਈ ਵੀ ਕਿਸਾਨ ਵੀਰ ਭਰਾ ਮੈਨੂੰ ਮਿਲਣਾ ਚਾਹੁੰਦਾ, ਮੇਰਾ ਪਿੰਡ ਭੰਗਚੜੀ, ਅਮਨਦੀਪ ਬਰਾੜ ਮੇਰਾ ਨਾਂ ਜੀ, ਕਦੋਂ ਵੀ ਆ ਕੇ ਮੈਨੂੰ ਮਿਲ ਸਕਦਾ। ਮੇਰਾ ਕੰਟੈਕਟ ਨੰਬਰ ਹੈ ਅਠਾਨਵੇਂ ਇੱਕ ਸੰਤਾਲੀ ਸਤਾਰਾਂ ਚਾਰ ਸੌ ਸੱਤ ਜੀ। ਜੇ ਕਿਸੇ ਕਿਸਾਨ ਵੀਰ ਨੇ ਮੋਬਾਇਲ 'ਤੇ ਵੀ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਮੈਥੋਂ ਜਾਣਕਾਰੀ ਲੈ ਸਕਦਾ ਜੀ। ਨੰਬਰ ਦੁਬਾਰਾ ਦੱਸ ਦਿੰਦਾ ਜੀ, ਅਠਾਨਵੇਂ ਇੱਕ ਸੌ ਸੰਤਾਲੀ ਸਤਾਰਾਂ ਚਾਰ ਸੌ ਸੱਤ ਜੀ, nine eight one four seven one seven four zero seven. Most welcome ਹੈ ਜੀ। ਕੋਈ ਵੀ ਕਿਸਾਨ ਵੀਰ ਜਦੋਂ ਮਰਜ਼ੀ ਕਾਲ ਕਰ ਸਕਦਾ, ਜਦੋਂ ਮਰਜ਼ੀ ਆ ਸਕਦਾ ਜੀ।
ਜੀ ਬਿਲਕੁਲ ਜੀ, ਸਾਡੇ ਅਸਲ ਵਿੱਚ ਨਾ ਸਾਡਾ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣ ਦਾ, ਅਜਿਹੇ ਕਿਸਾਨ ਵੀਰਾਂ ਤੱਕ ਪਹੁੰਚ ਕਰਨ ਦਾ ਜੋ ਪ੍ਰੇਰਨਾ ਦੇ ਸਰੋਤ ਨੇ ਬਾਕੀ ਕਿਸਾਨ ਭਰਾਵਾਂ ਦੇ ਲਈ, ਸਾਡੀ ਪਹੁੰਚ ਕਰਨ ਦਾ ਮਕਸਦ ਇੰਨਾ ਹੀ ਹੈ ਕਿ ਹੋਰ ਕਿਸਾਨ ਭਰਾ ਵੀ ਇਹਨਾਂ ਪ੍ਰੇਰਨਾ ਦੇ ਸਰੋਤ ਵਰਗੇ ਕਿਸਾਨ ਭਰਾਵਾਂ ਤੋਂ ਸੇਧ ਲੈਣ ਤੇ ਖੇਤੀਬਾੜੀ ਤੇ ਖੇਤੀਬਾੜੀ ਦੇ ਨਾਲ ਜੁੜੇ ਹੋਏ ਉੱਨਤ ਕਿੱਤਿਆਂ ਨੂੰ ਅਪਣਾਉਣ ਤੇ ਆਪਣੀ ਖੇਤੀਬਾੜੀ ਨੂੰ ਹੋਰ ਪ੍ਰਫੁੱਲਿਤ ਕਰਨ। ਕਿਸਾਨ ਭਰਾਵੋ, ਕੱਲੀ ਖੇਤੀ ਦੇ ਨਾਲ ਗੁਜ਼ਾਰਾ ਨਹੀਂ ਹੁੰਦਾ। ਜੇਕਰ ਖੇਤੀ ਦੇ ਨਾਲ ਕੋਈ ਇੱਕ ਅੱਧਾ ਹੋਰ ਸਹਾਇਕ ਕਿੱਤਾ ਅਸੀਂ ਅਪਣਾ ਲਈਏ ਤਾਂ ਉਹ ਬਹੁਤ ਜ਼ਿਆਦਾ ਜ਼ਰੂਰੀ ਹੈ। ਪਰ ਬਾਈ ਜੀ, ਜਿਵੇਂ ਤੁਸੀਂ ਬਹੁਤ ਲੰਮੇ ਸਮੇਂ ਤੋਂ ਇਸ ਕਿੱਤੇ ਦੇ ਨਾਲ ਜੁੜੇ ਹੈ, ਤਾਂ ਕਦੇ ਕੋਈ ਸਮੱਸਿਆ ਤੁਹਾਨੂੰ ਆਈ ਹੋਵੇ ਇਸ ਕਿੱਤੇ ਦੇ ਦੌਰਾਨ, ਤੁਸੀਂ ਮੇਰੇ ਕਿਸਾਨ ਭਰਾਵਾਂ ਦੇ ਨਾਲ ਸਾਂਝੀ ਕਰਨੀ ਚਾਹੁੰਦੇ ਹੋਵੋ ਤਾਂ ਉਹ ਵੀ ਜ਼ਰੂਰ ਕਰੋ।
ਹਾਂਜੀ, ਮੈਂ ਇਹ ਵੀ ਸ਼ੇਅਰ ਕਰਨਾ ਚਾਹੁੰਦਾ, ਆਪਾਂ ਕੋਈ ਵੀ ਕੰਮ ਸ਼ੁਰੂ ਕਰੀਏ ਜੀ, ਮੁਸ਼ਕਲਾਂ ਵੀ ਆਉਂਦੀਆਂ, ਸਮੱਸਿਆਵਾਂ ਵੀ ਆਉਂਦੀਆਂ। ਮੈਨੂੰ ਇਹ ਪਲਾਂਟ ਲਾਏ ਨੂੰ ਪੰਜ ਸਾਲ ਹੋ ਗਏ ਜੀ। ਚਾਰ ਸਾਲ ਮੇਰਾ ਪਲਾਂਟ ਬਹੁਤ ਵਧੀਆ ਚੱਲਿਆ। ਪਿਛਲੇ ਸਾਲ ਕੀ ਹੋਇਆ, ਮੇਰੇ ਪੱਚੀ ਤੀਹ ਲੱਖ ਦਾ ਨੁਕਸਾਨ ਹੋ ਗਿਆ ਜੀ ਤੂੜੀ ਨੂੰ ਅੱਗ ਲੱਗਣ ਕਾਰਨ। ਕਿਸੇ ਸ਼ਰਾਰਤੀ ਅਨਸਰ ਦਾ ਲਾ ਲਓ ਜਾਂ ਮੈਨੂੰ ਕਾਰਨ ਦਾ ਨਹੀਂ ਪਤਾ ਲੱਗਿਆ, ਸ਼ਾਰਟ ਸਰਕਟ ਵੀ ਹੋ ਸਕਦਾ। ਅੱਗ ਲੱਗਣ ਕਾਰਨ ਮੇਰਾ ਪੱਚੀ ਤੋਂ ਤੀਹ ਲੱਖ ਦਾ ਨੁਕਸਾਨ ਹੋ ਗਿਆ ਜੀ। ਦੇਖੋ, ਮੈਂ ਢਾਈ ਏਕੜ ਦਾ ਮਾਲਕ ਹਾਂ ਜੀ ਅਤੇ ਸਰਕਾਰ ਵੀ ਚਾਹੁੰਦੀ ਹੈ ਵੀ ਨਵੇਂ ਉੱਦਮ ਖੜ੍ਹੇ ਕੀਤੇ ਜਾਣ, ਨਵੇਂ ਛੋਟੇ ਕਾਰੋਬਾਰ ਸ਼ੁਰੂ ਹੋਣ, ਵੀ ਲੋਕ ਆਪਣੇ ਪੈਰਾਂ 'ਤੇ ਆਪ ਖੜ੍ਹੇ ਹੋ ਸਕਣ। ਮੈਂ ਉਹ ਕੋਸ਼ਿਸ਼ ਕੀਤੀ ਹੈ ਆਪਦੇ ਪੈਰਾਂ 'ਤੇ ਆਪ ਖੜ੍ਹੇ ਹੋਣ ਦੀ। ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਹਾਂ, ਜਿੱਦਾਂ ਵੀ ਮੈਂ ਮਿਹਨਤ ਕਰਕੇ ਇਹ ਪਲਾਂਟ ਖੜ੍ਹਾ ਕੀਤਾ, ਮੇਰਾ ਪਿਛਲੀ ਸਾਲ ਦੋ ਹਜ਼ਾਰ ਤੇਈ 'ਚ ਅੱਗ ਲੱਗਣ ਕਾਰਨ ਪੱਚੀ ਤੋਂ ਤੀਹ ਲੱਖ ਦਾ ਨੁਕਸਾਨ ਹੋਇਆ, ਪਰ ਮੇਰੇ ਕੋਲ ਕੋਈ ਵੀ ਸਰਕਾਰੀ ਨੁਮਾਇੰਦਾ ਨਹੀਂ ਪਹੁੰਚਿਆ, ਨਾ ਹੀ ਮੇਰੀ ਕੋਈ ਗੱਲ ਸੁਣੀ ਗਈ ਹੈ ਸਰਕਾਰੀ ਦਰਬਾਰੇ ਜੀ। ਇਸ ਲਈ ਮੈਂ ਸਰਕਾਰ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਵੀ ਇਸ ਤਰ੍ਹਾਂ ਦਾ ਛੋਟੇ ਜ਼ਿਮੀਂਦਾਰਾਂ ਦਾ ਬਾਂਹ ਫੜ ਕੇ ਚੱਲਿਆ ਜਾਵੇ, ਉਹਨਾਂ ਨੂੰ ਛੋਟੇ ਰੁਜ਼ਗਾਰ ਪੈਦਾ ਕਰਕੇ ਦਿੱਤੇ ਜਾਣ ਅਤੇ ਉਹਨਾਂ ਦਾ ਸਾਥ ਵੀ ਦਿੱਤਾ ਜਾਵੇ ਜੀ।
ਬਿਲਕੁਲ ਬਾਈ ਜੀ, ਤੁਹਾਡੀ ਗੱਲ ਦਰੁਸਤ ਹੈ, ਤੁਸੀਂ ਆਪਣੀ ਥਾਂ ਤੇ ਸਹੀ ਹੋ। ਜੇਕਰ ਕੋਈ ਅਜਿਹੀ ਘਟਨਾ ਕਿਸੇ ਕਿਸਾਨ ਭਰਾ ਦੇ ਨਾਲ ਵਾਪਰਦੀ ਹੈ ਜੋ ਲੀਹ ਤੋਂ ਹਟ ਕੇ ਕੰਮ ਕਰ ਰਿਹਾ, ਜੋ ਸਰਕਾਰ ਦੀਆਂ ਗਾਈਡਲਾਈਨਸ ਹੈ ਕਿ ਕਿਸਾਨ ਭਰਾ ਤੂੜੀ ਨੂੰ ਅੱਗ ਨਾ ਲਾਉਣ, ਇਹ ਇੱਕ ਤਰ੍ਹਾਂ ਦੀ ਸੇਵਾ ਹੈ ਜਿਹੜੀ ਬਾਈ ਅਮਨਦੀਪ ਜੀ ਕਰ ਰਹੇ ਆ ਪਿਛਲੇ ਪੰਜ ਸਾਲਾਂ ਤੋਂ tudi diyan gathan ਬਣਾਉਣ ਦਾ। ਦੇਖੋ, ਮਿਹਨਤ ਆਪਣੀ ਹੈ, ਫਾਇਦਾ ਮਿਹਨਤ ਦੇ ਨਾਲ ਹੀ ਆਉਣਾ। ਬਾਈ ਜੀ ਦਿਨ ਰਾਤ ਇੱਕ ਕਰਕੇ ਮਿਹਨਤ ਕਰਦੇ ਆ ਤਾਂ ਫਾਇਦਾ ਵੀ ਲੈਂਦੇ ਆ। ਪਰ ਜੇਕਰ ਅਜਿਹੇ ਵੱਡੇ ਨੁਕਸਾਨ ਹੁੰਦੇ ਆ ਤਾਂ ਅਸੀਂ ਆਪਣੇ ਚੈਨਲ Punjab Aala Podcast ਤੋਂ ਇਹ ਜਾਣਕਾਰੀ ਪਹੁੰਚਾਉਣੀ ਚਾਹਾਂਗੇ, ਸਾਂਝੀ ਕਰਨੀ ਚਾਹਾਂਗੇ ਸਾਡੀ ਸਰਕਾਰ ਦੇ ਨਾਲ ਤੇ ਸਰਕਾਰ ਦੇ ਨਾਲ ਮਿਲ ਕੇ ਕੰਮ ਕਰਨ ਵਾਲੀਆਂ ਅਨੇਕਾਂ ਹੀ ਏਜੰਸੀਆਂ ਦੇ ਨਾਲ ਕਿ ਜਦੋਂ ਵੀ ਲੋੜ ਪੈਂਦੀ ਹੈ, ਅਜਿਹਾ ਘਾਟਾ ਜਾਂ ਅਣਸੁਖਾਵੀਂ ਘਟਨਾ ਸਾਡੇ ਕਿਸਾਨ ਭਰਾ ਨਾਲ ਕਿਸੇ ਨਾਲ ਵਾਪਰਦੀ ਹੈ, ਉਹਦਾ ਹੱਥ ਫੜਿਆ ਜਾਵੇ। ਬਾਈ ਜੀ ਦੱਸਦੇ ਆ ਵੀ ਪੱਚੀ ਤੋਂ ਤੀਹ ਲੱਖ ਰੁਪਏ ਦਾ ਨੁਕਸਾਨ ਇਹਨਾਂ ਦਾ ਹੋਇਆ ਤੇ ਕੋਈ ਵੀ ਸਰਕਾਰੀ ਨੁਮਾਇੰਦਾ ਆ ਕੇ ਇਹਨਾਂ ਦੀ ਪੁੱਛ ਪੜਤਾਲ ਨਹੀਂ ਕੀਤੀ ਜਾਂ ਕਿਸੇ ਵੀ ਰੂਪ ਦੇ ਵਿੱਚ ਮੁਆਵਜ਼ਾ ਜਾਂ ਅੱਗੇ ਕੰਮ ਕਰਨ ਵਾਸਤੇ ਨਹੀਂ ਇਹਨਾਂ ਦੀ ਕਿਸੇ ਨੇ ਬਾਂਹ ਫੜੀ। ਬਾਈ ਜੀ ਫੇਰ ਉਸ ਲਾਸ ਨੂੰ, ਉਸ ਨੁਕਸਾਨ ਨੂੰ ਝੱਲਦੇ ਹੋਏ ਅੱਜ ਵੀ ਇਹ ਕੰਮ ਕਰ ਰਹੇ ਆ। ਪਰ ਸਾਡੀ ਗੁਜ਼ਾਰਿਸ਼ ਹੈ ਕਿ ਸਰਕਾਰ ਨੂੰ ਇਸ ਤਰ੍ਹਾਂ ਦੇ ਕਿੱਤਿਆਂ ਦੇ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ ਹੈ। ਜਿਹੜੇ ਸਾਡੇ ਕਿਸਾਨ ਭਰਾ ਇਹ ਕਿੱਤਾ ਕਰਦੇ ਆ, ਜੇ ਉਹਨਾਂ ਤੇ ਕੋਈ ਦੁਰਘਟਨਾ ਹੁੰਦੀ ਹੈ ਜਾਂ ਕੋਈ ਅਣਸੁਖਾਵੀਂ ਅਜਿਹੀ ਦੁਰਘਟਨਾ ਦਾ ਸ਼ਿਕਾਰ ਹੋ ਕੇ ਉਹਨਾਂ ਨੂੰ ਸਮੱਸਿਆ ਹੁੰਦੀ ਹੈ, ਤਾਂ ਮੇਰੇ ਕਿਸਾਨ ਭਰਾਵਾਂ ਦਾ ਹੱਥ ਜ਼ਰੂਰ ਫੜਨ, ਖਾਸ ਕਰਕੇ ਉਹਨਾਂ ਦਾ ਜੋ ਸਾਡੀ ਕਿਸਾਨੀ ਨੂੰ ਉੱਪਰ ਚੁੱਕਣ ਦੇ ਲਈ ਜਾਂ ਕਹਿ ਲਈਏ ਵੀ ਐਡਾ ਵੱਡੀ ਸਮੱਸਿਆ ਜਿਹੜੀ ਪਰਾਲ ਦੀ, ਆਏ ਵਾਰੀ ਸਾਨੂੰ ਕਿਸਾਨ ਭਰਾਵਾਂ ਨੂੰ ਅਸੀਂ ਬੇਨਤੀਆਂ ਕਰਦੇ ਹਾਂ ਵੀ ਅੱਗ ਨਾ ਲਾਈ ਜਾਵੇ। ਵਾਤਾਵਰਨ ਪ੍ਰੇਮੀ ਇੰਨੇ ਕੁ ਉਦਮੀ ਕਦਮ ਪੁੱਟਦੇ ਆ ਕਿ ਸਾਡੇ ਕਿਸਾਨ ਭਰਾ ਖੇਤੀ ਦੇ ਜਿਹੜੀਆਂ ਉੱਨਤ ਕਿਸਮਾਂ ਜਿਹੜੀਆਂ ਜਾਂ ਖੇਤੀ ਦੇ ਵਿੱਚ ਜਿਹੜੀਆਂ ਅਜਿਹੀਆਂ ਫਸਲਾਂ, ਉਹਨਾਂ ਨੂੰ ਇਹ ਪਰਾਲ ਨੂੰ ਵਿੱਚੇ ਵਾਹ ਕੇ ਉਹਨਾਂ ਦੀ ਬਿਜਾਈ ਕਰਨ। ਤਾਂ ਉੱਥੇ ਅਮਨਦੀਪ ਸਿੰਘ ਵਰਗੇ ਸੁਹਿਰਦ ਕਿਸਾਨ ਭਰਾ ਜਿਹੜੇ ਉਹ ਇਹਨਾਂ ਪਰਾਲੀ ਦੀਆਂ ਗੱਠਾਂ ਬਣਾਉਣ ਦਾ ਕੰਮ ਕਰਦੇ ਆ ਤੇ ਫੇਰ ਆਮ ਰੇਟ ਦੇ ਨਾਲੋਂ ਤੂੜੀ ਵੀ ਵੱਧ ਰੁਪਈਆਂ ਦੇ ਵਿੱਚ ਕਿਸਾਨ ਭਰਾਵਾਂ ਤੋਂ ਲੈਂਦੇ ਆ ਤਾਂ ਕਿ ਸਾਡੇ ਕਿਸਾਨ ਭਰਾਵਾਂ ਨੂੰ ਵੀ ਫਾਇਦਾ ਹੋ ਸਕੇ। ਤਾਂ ਬਾਈ ਜੀ, ਅਸੀਂ ਚਾਹੁੰਦੇ ਹਾਂ ਵੀ ਤੁਹਾਡੀ ਆਵਾਜ਼ ਸਰਕਾਰ ਤੇ ਸਰਕਾਰੀ ਏਜੰਸੀਆਂ ਤੱਕ ਜ਼ਰੂਰ ਪਹੁੰਚੇ ਤਾਂ ਕਿ ਤੁਹਾਡੇ ਨਾਲ ਜਿਹੜੀ ਘਟਨਾ ਵਾਪਰੀ ਹੈ, ਜੇਕਰ ਆਉਣ ਵਾਲੇ ਸਮੇਂ ਕਿਸੇ ਵੀ ਕਿਸਾਨ ਭਰਾ ਦੇ ਨਾਲ ਵਾਪਰਦੀ ਹੈ ਤਾਂ ਉਹ ਜ਼ਰੂਰ ਕਿਸਾਨ ਭਰਾ ਦੀ ਬਾਂਹ ਫੜਨ।
ਠੀਕ ਹੈ ਜੀ।
ਤਾਂ ਬਾਈ ਜੀ, ਤੁਸੀਂ ਸਾਡੇ ਚੈਨਲ Punjab Aala Podcast ਤੇ ਇਹ ਸਾਰੀਆਂ ਜਾਣਕਾਰੀਆਂ ਸਾਂਝੀਆਂ ਕੀਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ।
ਠੀਕ ਹੈ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਜੀ ਕਿਸਾਨ ਭਰਾਵੋ, ਇਹ ਸੀ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਭੰਗਝੜੀ ਦੇ ਕਿਸਾਨ ਅਮਨਦੀਪ ਸਿੰਘ ਬਰਾੜ। ਉਹਨਾਂ ਦੇ ਨਾਲ ਅਸੀਂ ਗੱਲ ਕੀਤੀ ਹੈ ਤੂੜੀ ਤੋਂ ਪਰਾਲੀ ਬਣਾਉਣ ਦੇ ਬਾਰੇ। ਆਹ ਸਾਰਾ ਕੰਮ ਜਿਹੜਾ ਤੁਸੀਂ ਦੇਖ ਰਹੇ ਹੋ, ਇੱਕ ਵਾਰ ਫਿਰ ਤੋਂ ਤੁਹਾਨੂੰ ਨਿਗਾਹ ਮਰਾ ਦਈਏ ਵੀ ਇਹ ਕੰਮ ਹੈ ਜਿਹੜਾ ਉਹ ਬਾਈ ਅਮਨਦੀਪ ਸਿੰਘ ਜੀ ਕਰਦੇ ਆ। ਠੀਕ, ਕਿਸ ਤਰ੍ਹਾਂ ਜਿਹੜਾ ਉਹ ਪਰਾਲੀ ਦੀਆਂ ਗੱਠਾਂ ਬਣਾ ਕੇ ਵੇਚਦੇ ਆ। ਤਾਂ ਕਿਸਾਨ ਭਰਾਵੋ, ਜੇਕਰ ਕਿਸੇ ਕਿਸਾਨ ਭਰਾ ਨੇ ਤੂੜੀ ਵੇਚਣੀ ਹੈ ਜਾਂ ਫਿਰ ਤੂੜੀ ਤੋਂ ਬਣਨ ਵਾਲੀਆਂ ਗੱਠਾਂ ਦੀ ਫੈਕਟਰੀ ਲਾਉਣੀ ਹੈ, ਕਿਸੇ ਕਿਸਮ ਦੀ ਜਾਣਕਾਰੀ ਲੈਣੀ ਹੈ, ਤਾਂ ਬਾਈ ਜੀ ਦਾ ਨਾਂ, ਬਾਈ ਜੀ ਦਾ ਐਡਰੈਸ ਬਾਈ ਜੀ ਦਾ ਕੰਟੈਕਟ ਨੰਬਰ ਸਾਡੀ ਸਕਰੀਨ ਤੇ ਸਕਰੋਲ ਹੋ ਰਿਹਾ, ਤੁਸੀਂ ਨੋਟ ਕਰ ਸਕਦੇ ਹੋ। ਰਹਿੰਦੀ ਕੋਈ ਵੀ ਜਾਣਕਾਰੀ, ਰਹਿੰਦਾ ਕੋਈ ਵੀ ਸਵਾਲ ਤੁਹਾਡੇ ਦਿਮਾਗ 'ਚ ਆਉਂਦਾ ਤਾਂ ਤੁਸੀਂ ਬਾਈ ਜੀ ਨੂੰ ਕਰ ਸਕਦੇ ਹੋ। ਇਹਨਾਂ ਨਾਲ ਸੰਪਰਕ ਕਰਕੇ ਕਿਸਾਨ ਭਰਾਵੋ ਤੁਸੀਂ ਵੀ ਇਹ ਕਿੱਤਾ ਚਲਾ ਸਕਦੇ ਹੋ। ਸਾਡੀ ਜਾਣਕਾਰੀ ਇਹ ਤੁਹਾਨੂੰ ਕਿਵੇਂ ਲੱਗੀ, ਆਪਣੀ ਪ੍ਰਤੀਕਿਰਿਆ ਕਮੈਂਟ ਦੇ ਰੂਪ ਵਿੱਚ ਸਾਡੇ ਤੱਕ ਜ਼ਰੂਰ ਪਹੁੰਚਦੀ ਕਰੋ। ਚੈਨਲ Punjab Aala Podcast ਨੂੰ ਸਬਸਕ੍ਰਾਈਬ ਕਰੋ, ਘੰਟੀ ਵਾਲਾ ਬਟਨ ਜ਼ਰੂਰ ਦੱਬਿਓ, ਕਿਉਂਕਿ ਆਉਣ ਵਾਲੀ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਹੋ ਜੇ। ਉਹ ਜਾਣਕਾਰੀ ਕਿਸੇ ਵੀ ਰੂਪ ਵਿੱਚ ਤੁਹਾਡੇ ਲਈ ਮਦਦਗਾਰ ਸਾਬਤ ਹੋ ਸਕਦੀ ਹੈ, ਤੁਹਾਡੀ ਜਾਣਕਾਰੀ ਵਿੱਚ ਵਾਧਾ ਹੋ ਸਕਦਾ ਹੈ। ਇਹ ਸਾਰੀਆਂ ਜਾਣਕਾਰੀਆਂ ਦੇ ਨਾਲ ਮੈਨੂੰ ਤੇ ਮੇਰੇ ਨਾਲ ਮੇਰੇ ਸਾਥੀ ਕੈਮਰਾਮੈਨ ਰਿੰਪੀ ਬਰਾੜ ਨੂੰ ਦਿਓ ਆਗਿਆ। ਧੰਨਵਾਦ।